ਹੁਣ ਜੇ ਮੈਂ ਕਹਾਂ ਵੀ ਇਨਸਟੈਂਟ ਡਿਸਕਾਊਂਟ ਕਰਨਾ, ਕਿੰਨਾ ਕਰੋਗੇ?
1,47,000 ਰੁਪਏ ਦੀ ਕਾਰ ਦੇ ਦਾਂਗੇ।
1,47,000। ਅੱਜ ਕਾਰਾਂ ਦੇ ਰੇਟ ਤੋੜਨੇ ਆ ਪੂਰੇ। ਮੇਰਾ
ਕਾਰ ਦੀ ਅਸੈਸਰੀ ਦਵਾਂਗੇ, ਮੈਟ ਹੋ ਗਏ, ਇੰਸ਼ੋਰੈਂਸ ਕਰਾ ਕੇ ਦਵਾਂਗੇ ਸਾਰੇ ਸਾਲ ਦੀ, ਕੰਪਾਊਂਡ ਡਰਾਈਵਿੰਗ ਵੀ ਕਰਾ ਕੇ ਦਵਾਂਗੇ, ਸਰਵਿਸ ਵੀ ਕਰਾ ਕੇ ਦਵਾਂਗੇ। ਅਲੋਏ ਟਾਇਰ ਕਾਰ ਨੂੰ ਲੱਗੇ ਨੇ।
ਹਾਂ,
ਤੁਹਾਡੇ ਦੇ ਕਾਰ ਦੇ ਰੇਟ ਦੇ ਦਾਂਗੇ, 3.25 ਲੱਖ ਦੀ ਕਾਰ ਦੇ ਦਾਂਗੇ ਬਸ।
3,25,000 ਦੇ ਵਿੱਚ i20।
ਆਪਾਂ 3,40,000 ਰੁਪਏ ਦੀ ਕਾਰ ਦੇ ਦਾਂਗੇ, 21 ਮਾਡਲ।
3,40,000।
3,40,000 ਦੀ ਕਾਰ ਦੇ ਦਾਂਗੇ।
ਤੇ ਜੇ ਮੇਰਾ ਕੋਈ ਭਰਾ ਮੇਰਾ ਨਾਮ ਲੈ ਕੇ ਆਇਆ ਵੀ ਮੈਂ ਆਪਣੇ ਛੋਟੇ ਭਰਾ ਦੀ, ਲਓ 3,35,000।
3,35,000 ਦੀ ਕਾਰ ਦੇ ਦਿੱਤੀ।
4x4 Thar 3,90,000। ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਹੋਪ ਕਰਦਾ ਜੀ ਤੁਸੀਂ ਸਾਰੇ ਮੇਰੇ ਭਰਾ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਸਰਦੀਆਂ ਆ ਗਈਆਂ ਤੇ ਸਰਦੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਤੇ ਜਿਹੜੇ ਮੇਰੇ ਨਵੇਂ ਭਰਾ ਆ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹਨਾ ਵੀ ਮੇਰਾ ਨਾਮ ਕੁਨਾਲ ਆ ਜੀ ਤੇ ਸਾਡਾ ਹੈਗਾ ਚੈਨਲ Explorewithkv। ਇਸ ਚੈਨਲ ਦੇ ਉੱਤੇ ਤੁਹਾਨੂੰ ਯੂਜ਼ਡ ਕਾਰਾਂ ਦੇਖਣ ਨੂੰ ਮਿਲਣਗੀਆਂ ਸਾਰੀਆਂ ਵੀਡੀਓਜ਼ ਦੇ ਵਿੱਚ, ਤੇ ਉਹ ਯੂਜ਼ਡ ਕਾਰਾਂ ਜਿਹੜੀਆਂ ਇੱਕ ਨੰਬਰ ਦੀਆਂ ਕਾਰਾਂ ਹੁੰਦੀਆਂ ਵਾ ਤੇ ਰੇਟ ਉਹਨਾਂ ਦੇ ਬਿਲਕੁਲ ਸਿਰਾ। ਠੀਕ ਹੈ ਜੀ। ਇਸ ਟਾਈਮ ਅੱਜ ਆਪਾਂ ਪੁਰਾਣੀ ਜਗ੍ਹਾ ਤੇ ਹੀ ਪਹੁੰਚੇ ਆ। ਪਹਿਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ ਵੀਰੇ ਹੋਣਾ ਦੀਆਂ, ਤੇ ਦੱਸ ਦਿੰਦੇ ਆ ਨਵੇਂ ਭਰਾਵਾਂ ਨੂੰ ਕਿੱਥੇ ਖੜੇ ਆ। ਖੜੇ ਆ ਜੀ ਇਸ ਟਾਈਮ ਆਪਾਂ SS carz ਦੇ ਉੱਤੇ, ਤੇ ਅੱਜ ਸਾਡੇ ਨਾਲ ਐਂਕਰਿੰਗ ਕਰਨਗੇ ਸ਼ੈਰਿਫ ਵੀਰਾ। ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ, ਜੈ ਮਾਤਾ ਦੀ।
ਠੀਕ ਹੋ?
ਸਭ ਵਧੀਆ, ਮਿਹਰ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਪਿਛਲੀ ਵੀਡੀਓ ਦਾ ਭਰਾਵਾਂ ਦਾ ਪਿਆਰ,
ਭਰਾਵਾਂ ਦਾ ਪੂਰਾ ਪਿਆਰ ਸੀਗਾ, ਆਪਾਂ ਹੁਣ ਵੀ ਉਹਨਾਂ ਵਾਸਤੇ ਲੈ ਕੇ ਆਏ ਆ।
ਹਾਂ ਬਿਲਕੁਲ,
ਜੋ ਸ਼ਿਕਾਇਤਾਂ ਸੀਗੀਆਂ ਉਹ ਦੂਰ ਕਰਨੀਆਂ।
ਹਾਂ
ਰੇਟ ਥੋੜੇ ਜਿਹੇ ਕਹਿੰਦੇ ਵੱਧ ਨੇ, ਉਹ ਆਪਾਂ ਇਸ ਵਾਰ ਘੱਟ ਦੇਣੇ ਆ।
ਉਹ ਘਟਾ ਦਿਓ। ਠੀਕ ਹੈ,
ਬਾਕੀ ਪੰਜਾਬੀ ਚ ਕਹਾਵਤ ਹੈਗੀ ਆ, ਜਿੰਨਾ ਗੁੜ ਪਾਵਾਂਗੇ ਉਨੀ ਚੀਜ਼ ਮਿੱਠੀ ਮਿਲੂਗੀ।
ਹਾਂ ਬਿਲਕੁਲ, ਉਹ ਤਾਂ ਵਾਕਈ ਸਹੀ ਗੱਲ ਆ, ਇਹ ਚੀਜ਼ ਤਾਂ ਹੈਗੀ ਆ। ਪਰ ਇਹ ਆ ਵੀ ਅੱਜ ਦੀ ਵੀਡੀਓ ਮੈਂ ਕਹਿੰਦਾ ਵੀ ਸੁਪਰ ਧਮਾਕਾ ਵੀਡੀਓ ਕਹਿ ਲਈਏ ਆਪਾਂ, ਵੀ ਉਹ ਵੀਡੀਓ ਹੋਣ ਵਾਲੀ ਆ ਨੀਵਾਂ ਮਾਡਲ।
ਪਰ ਨਿਊ ਇਅਰ ਸੇਲ ਕਹਿ ਲਓ ਬਸ, ਸਟਾਕ ਕਲੀਅਰੈਂਸ ਸੇਲ ਹੈ। ਸਾਰੇ ਕਾਰਾਂ ਦੇ ਰੇਟ ਇਦਾਂ ਦੇ ਦੇਣੇ ਆ ਕਿ ਚੈਲੰਜਿੰਗ ਰੇਟ ਰਹਿਣਗੇ।
ਹਾਂ, ਚੈਲੰਜਿੰਗ ਰੇਟ ਰਹਿਣਗੇ। ਚਾਰ ਚਾਰ ਤੁਹਾਡੇ ਲਈ ਅੱਜ i20 ਵਾ, ਅਲਟੋਆਂ ਵੀ ਹੈਗੀਆਂ ਵਾ ਤੇ ਉਹ ਥਾਰਾਂ ਵੀ ਆ। ਥਾਰਾਂ ਦੇ ਰੇਟ ਸੁਣਿਓ, ਥਾਰਾਂ, ਬਲੈਰੋ, ਮੈਂ ਕਹਿੰਦਾ ਨਜ਼ਾਰਾ ਬੰਨਿਆ ਪਿਆ ਅੱਜ ਦੀ ਵੀਡੀਓ ਦੇ ਵਿੱਚ, ਐਂਡ ਤੱਕ ਬਣੇ ਰਹੋ। ਤੇ ਐਡਰੈਸ ਤੁਹਾਨੂੰ ਦੱਸ ਦਿੰਨੇ ਆ। ਇਸ ਟਾਈਮ ਆਪਾਂ ਖੜੇ ਆ ਜੀ ਲੁਧਿਆਣੇ ਸ਼ਹਿਰ ਤੇ ਮੇਰੇ ਬਿਲਕੁਲ ਆਪੋਜ਼ਿਟ ਸਾਈਡ ਤੇ ਹੈਗਾ ਜੀ 200 ਫੁੱਟਾ ਰੋਡ। ਤੇ ਲੋਕੇਸ਼ਨ ਜਿਹੜੀ ਆ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ ਤੇ ਨੰਬਰ ਮੈਂ ਜਿਹੜੇ ਸਕਰੀਨ ਤੇ ਪਾਏ ਹੋਏ ਇਹਨਾਂ ਤੇ ਕਾਲ ਕਰ ਲਿਓ ਜੇ ਆਉਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੋਈ। ਵੀਰੇ ਤੁਹਾਡਾ ਨੰਬਰ ਵੀ ਮੈਂ ਨਾਲ ਹੀ ਪਾ ਰਿਹਾ, ਠੀਕ ਹੈ?
ਜ਼ਰੂਰ।
ਤੇ ਵੀਰੇ ਨੂੰ ਕਾਲ ਕਰ ਲਿਓ ਤੁਸੀਂ ਤੇ ਵਿਜ਼ਿਟ ਕਰਿਓ। ਐਂਡ ਤੱਕ ਬਣੇ ਰਹੋ। ਪਹਿਲੀ ਗੱਡੀ ਤੁਹਾਨੂੰ ਦਿਖਾਉਣ ਲੱਗੇ ਆ ਐਸਪ੍ਰੈਸੋ, ਤੇ ਇਹਦਾ ਮਾਡਲ ਆ ਗਿਆ 2000।
22 ਮਾਡਲ ਐਸਪ੍ਰੈਸੋ, 2022 ਮਾਡਲ, ਪਹਿਲੇ ਨਾਂ ਦੀ ਕਾਰ ਹੈ, ਸਾਰੀ ਓਰੀਜਨਲ ਜੈਨੂਅਨ ਕਾਰ ਹੈ, ਮੈਨੂਅਲ ਟਰਾਂਸਮਿਸ਼ਨ ਚ ਹੈ, ਸਿਰਫ 72,000 ਕਾਰ ਚੱਲੀ ਹੈ, white colour, local number Punjab ਦਾ, ਵਧੀਆ ਕੰਡੀਸ਼ਨ ਦੀ ਕਾਰ ਹੈ।
ਹਾਂ ਠੀਕ ਹੈ, ਠੀਕ ਹੈ, ਓਕੇ,
ਇਹ ਆਪਾਂ ਡਿਮਾਂਡ ਕਰਦੇ ਹਾਂ 4,70,000 ਕਾਰ ਦੀ, ਪਰ ਅੱਜ ਜਿਵੇਂ ਦੱਸਿਆ ਤੁਹਾਨੂੰ ਨਿਊ ਇਅਰ ਸਟਾਕ ਕਲੀਅਰੈਂਸ sale ਹੀ ਹੈ ਇੱਕ, 4.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹਾਂ ਹਾਂ, ਲਓ ਵੀ 4,50,000।
ਤੇ ਇੱਕ ਚੀਜ਼ ਕਹਾਂ ਮੈਂ, ਤੁਸੀਂ ਚਲੋ ਪਹਿਲੀ ਕਹੀ ਨਾ, ਹੁਣ ਮੈਂ ਪਹਿਲੀ ਗੱਲ ਤੁਹਾਡੀ ਕੱਟਦਾ। 450 ਗਿਆ, 445?
440 ਦੀ ਦੇ ਦਾਂਗੇ।
ਲਓ ਵੀ, 4,40,000। ਲੋਨ ਕਿੰਨਾ ਕਰਾਉਂਗੇ?
4 ਲੱਖ ਦੇ ਕਰੀਬ ਲੋਨ ਵੀ ਕਰਾ ਦਾਂਗੇ ਜੇ ਸਿਬਲ ਵਧੀਆ ਹੈ। ਇਨ ਕੇਸ ਜੇ ਸਿਬਲ ਮਾੜਾ ਮੋਟਾ ਉੱਪਰ ਥੱਲੇ ਵੀ ਹੈ, ਤਾਂ ਵੀ ਲੋਨ ਕਰਾ ਕੇ ਦੇਵਾਂਗੇ, ਬਸ ਡਾਊਨ ਪੇਮੈਂਟ 50% ਲੱਗੂਗੀ।
ਹਾਂ, ਲਓ ਵੀ, ਡਾਊਨ ਪੇਮੈਂਟ ਵੱਧ ਜਾਂਦੀ ਹੁੰਦੀ ਹੈ। ਜਿਹੜੇ ਮੇਰੇ ਭਰਾਵਾਂ ਦਾ ਸਿਬਲ ਸਕੋਰ ਘੱਟ ਹੈਗਾ ਨਾ, ਤੇ ਉਹ ਸੰਪਰਕ ਕਰਿਓ। ਜਿਨ੍ਹਾਂ ਦੇ ਕੋਲ ਡਾਊਨ ਪੇਮੈਂਟ ਘੱਟੋ ਘੱਟ ਅੱਧੇ ਜਿੰਨੀ ਹੈ ਨਾ, ਅੱਧੇ ਜਿੰਨੀ ਜਿਹਦੇ ਤੋਂ ਡਾਊਨ ਪੇਮੈਂਟ ਹੈਗੀ, ਉਹ ਮੇਰੇ ਭਰਾ ਸੰਪਰਕ ਕਰ।
ਉਹ ਸਿਬਲ ਖਰਾਬ ਤੇ ਵੀ ਕਰਾ ਦਾਂਗੇ।
ਹਾਂ
ਇੱਕ ਹੀ ਹੈ, ਬਸ ਗਰੰਟਰ ਚਾਹੀਦਾ ਹੁੰਦਾ ਸਾਨੂੰ, ਜਿਹੜੇ ਉਹ ਬੰਦੇ ਦੀ ਗਰੰਟੀ ਦੇਵੇ ਬਸ।
ਹਾਂ, ਅੱਛਾ ਵੀ ਮਤਲਬ ਕਿ ਗਰੰਟਰ ਚਾਹੀਦਾ ਹੁੰਦਾ ਨਾਲ, ਗਰੰਟਰ ਇੱਕ ਲੱਗੂਗਾ।
ਜੇ ਸਿਬਲ ਵਧੀਆ ਫਿਰ ਬੇਫਿਕਰ ਹੋ ਕੇ ਆ ਜਾਓ, ਘੱਟ ਤੋਂ ਘੱਟ ਡਾਊਨ ਪੇਮੈਂਟ ਤੁਹਾਨੂੰ ਕਾਰ ਦੇਵਾਂਗੇ।
ਲਓ ਵੀ, ਅੱਛਾ, ਜੇ ਸਿਬਲ ਵਧੀਆ ਕਿੰਨਾ ਕੁ?
4 ਲੱਖ ਦੇ ਕਰੀਬ ਲੋਨ ਕਰਾ ਦੂੰਗਾ ਸਿਬਲ ਵਧੀਆ।
ਲਓ ਵੀ, ਤੁਹਾਨੂੰ ਡਾਊਨ ਪੇਮੈਂਟ ਪਤਾ ਲੱਗ ਗਈ ਹੋਣੀ, 40,000 ਲਿਆਣੀ ਆ, ਤੁਸੀਂ ਕਾਰ ਲੈ ਕੇ ਜਾਣੀ ਆ। ਜਿਹੜੇ ਮੇਰੇ ਭਰਾਵਾਂ ਦਾ ਸਿਬਲ ਵਧੀਆ ਵਾ, ਉਹਨਾਂ ਨੂੰ ਘੱਟ ਤੋਂ ਘੱਟ ਉਹ ਮਤਲਬ ਕਿ ਰੇਟ ਆਫ ਇੰਟਰਸਟ ਦੇ ਵਿੱਚ ਜਿੰਨਾ ਘੱਟ ਤੋਂ ਘੱਟ।
ਐਸਪ੍ਰੈਸੋ ਬਿਲਕੁਲ ਜੈਨੂਅਨ ਰੇਟ ਆਫ ਇੰਟਰਸਟ ਹੋਊਗਾ। ਤੁਹਾਨੂੰ ਜਿਵੇਂ ਕਿਹਾ ਹੀ ਹੈ, ਹਰ ਚੀਜ਼ ਦਾ ਚੈਲੰਜ ਕਰਾਂਗੇ ਇਸ ਵਾਰ।
ਅੱਜ ਬਾਕੀ ਸਹੀ ਗੱਲ ਆ, ਅੱਜ ਚੈਲੰਜ ਹੋਣੇ ਆ। ਉਹਦੇ ਬਾਅਦ ਫਿਰ ਆਲਟੋ ਦਿਖਾਓ।
2021 ਮਾਡਲ ਅਲਟੋ, ਸੈਕੰਡ ਓਨਰ ਦੀ ਕਾਰ ਹੈ, ਪੰਜਾਬ ਦਾ ਨੰਬਰ ਹੈ, ਵਾਈਟ ਕਲਰ 'ਚ ਹੈ।
ਹਾਂ ਹਾਂ, ਠੀਕ ਹੈ।
ਇਹ ਸਪੈਸ਼ਲ ਐਡੀਸ਼ਨ ਵਾਲੀ ਕਾਰ ਹੈ ਜਿਹਦੇ ਏਅਰ ਬੈਗ ਵੀ ਹੈਗੇ ਨੇ, ਏਅਰ ਬੈਗ ਵੀ ਨੇ।
ਅੱਛਾ, ਏਅਰ ਬੈਗ ਵੀ ਹੈ। ਓਕੇ, ਲਓ ਵੀ, ਸੇਫਟੀ ਇਹਦੇ ਚ ਮਿਲ ਜਾਣੀ ਤੁਹਾਨੂੰ ਫੁੱਲ। ਇੱਕ ਵਾਰੀ ਅੰਦਰੋਂ ਇੰਟੀਰੀਅਰ ਚੈੱਕ ਕਰੋ ਮੇਰਾ ਭਰਾ। ਕੋਈ ਵੀ ਕਾਰ ਇੱਕ ਵਾਰੀ ਇੰਜਨ ਗੇਅਰ ਦੀ ਤਸੱਲੀ ਦਿਓ ਪਹਿਲਾਂ ਭਰਾਵਾਂ ਨੂੰ।
ਇੰਜੀਨੀਅਰ ਦੀ ਪੂਰੀ ਗਾਰੰਟੀ ਦਿੰਨੇ ਆ।
ਹਾਂ,
ਤੁਸੀਂ ਆ ਕੇ ਕਾਰ ਤਸੱਲੀ ਕਰੋ, ਚਲਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ,
ਠੀਕ ਹੈ। ਵੀ ਮਤਲਬ ਕਿ ਗੱਲਬਾਤ ਐਵੇਂ ਆ ਵੀ ਜਦੋਂ ਤੁਸੀਂ ਆਓਗੇ, ਇੱਕ ਵਾਰੀ ਟਰਾਈ ਲਿਓ, ਟਰਾਈ ਜੇ ਕਿਸੇ ਨੂੰ ਦਿਖਾਣੀ ਆ ਉਹ ਵੀ ਦਿਖਾਇਓ, ਠੀਕ ਆ।
ਉਹ ਵੀ ਦਿਖਾਓ।
ਪ੍ਰੋਪਰ ਆਪਣੀ ਪਹਿਲਾਂ ਤਸੱਲੀ ਕਰੋ, ਫੇਰ ਕਾਰ ਲੈ ਕੇ ਜਾਓ। ਕੋਈ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਵੀ ਵੀਰੇ ਹਾਂ ਵੀ ਜੇ ਅਸੀਂ ਬੋਲ ਰਹੇ ਹਾਂ ਕੁਝ, ਤੁਸੀਂ ਉਹਦੇ ਤੇ ਜਮਾਂ ਹੀ ਵਿਸ਼ਵਾਸ ਕਰ ਲਿਆ ਹਾਂ ਵੀ ਬਿਲਕੁਲ ਸੱਚ ਹੀ ਆ। ਤੁਸੀਂ ਆਓ, ਆਪਣੀ ਤਸੱਲੀ।
ਇਹ ਸਾਰੇ ਭਰਾਵਾਂ ਨੂੰ ਪਤਾ ਇਲੈਕਟ੍ਰੋਨਿਕ ਚੀਜ਼ ਹੈ,
ਹਾਂ, ਬਿਲਕੁਲ, ਮਸ਼ੀਨਰੀ ਆ, ਮਸ਼ੀਨਰੀ ਦੇ ਵਿੱਚ
ਮਸ਼ੀਨਰੀ ਹੈ, ਬਸ ਅਸੀਂ ਵੀ ਟਰਸਟ ਕਰਦੇ ਹਾਂ ਜਿਨ੍ਹਾਂ ਦੀ ਕਾਰ ਹੈ, ਤੁਹਾਨੂੰ ਵੀ ਬਸ ਟਰਸਟ ਕਰਕੇ ਹੀ ਚੀਜ਼ ਲੈਣੀ ਪੈਣੀ ਹੈ।
ਹਾਂ ਬਿਲਕੁਲ ਬਿਲਕੁਲ। ਬਾਕੀ ਕੰਡੀਸ਼ਨ ਸਾਡੇ ਵੱਲੋਂ ਓਕੇ ਆ, ਭਰਾਵਾਂ ਵੱਲੋਂ ਓਕੇ ਆ। ਤੁਸੀਂ ਇੱਕ ਵਾਰੀ ਆਓ, ਆਪਣੀ ਤਸੱਲੀ ਕਰੋ, ਫੇਰ ਕਾਰ ਲੈ ਕੇ ਜਾਓ। ਮਾਡਲ 2000 ਤੇ ownership second, petrol ਆ ਗਈ ਤੇ ਇੰਜਨ ਗੇਅਰ ਓਕੇ ਹੋ ਗਿਆ, ਪੇਪਰ ਵੀ ਓਕੇ ਆ ਸਾਰੇ,
21 second, white colour, ਇੰਜਨ ਗੇਅਰ ਓਕੇ ਹੈ, ਪੇਪਰ ਓਕੇ ਹੈ, ਇੰਸ਼ੋਰੈਂਸ ਪੂਰੀ ਦੇਵਾਂਗੇ।
ਠੀਕ ਹੈ। ਰੇਟ ਐਨ ਵਧੀਆ ਜਿਹਾ, ਮਤਲਬ ਮਜ਼ਾ ਆਵੇ।
21 ਮਾਡਲ ਦੇ ਹਿਸਾਬ ਨਾਲ ਲੋਕੀ ਤੁਸੀਂ ਲਾ ਲਓ 15 ਮਾਡਲ ਦਾ 3-3 ਲੱਖ ਰੁਪਏ ਮੰਗਦੇ ਨੇ, ਆਪਾਂ 3,40,000 ਰੁਪਏ ਦੀ ਕਾਰ ਦੇ ਦਾਂਗੇ।
ਹਾਂ,
21 ਮਾਡਲ 3,40,000 ਦੀ ਕਾਰ ਦੇ ਦਾਂਗੇ,
3,40,000। ਤੇ ਜੇ ਮੇਰਾ ਕੋਈ ਭਰਾ ਮੇਰਾ ਨਾਮ ਲੈ ਕੇ ਆਇਆ ਵੀ ਮੈਂ ਆਪਣੇ ਛੋਟੇ ਭਰਾ ਦੀ, ਲਓ 3,35,000।
3,35,000 ਦੀ ਕਾਰ ਦੇਤੀ।
ਮੌਕੇ ਤੇ ਆਇਓ ਜਰੂਰ ਮੇਰਾ ਭਰਾ। ਰੇਟਾਂ ਦੇ ਪੱਖੋਂ ਛੱਡੋ, ਤੁਹਾਡਾ ਉਦਾਂ ਵੀ ਮਾਣ ਸਤਿਕਾਰ ਪੂਰਾ ਕਰਾ ਕੇ ਤੋਰਾਂਗੇ ਭਰਾਵਾਂ ਨੂੰ, ਚਾਹ ਪਾਣੀ ਮਾਣ ਸਤਿਕਾਰ ਪੂਰਾ, ਠੀਕ ਹੈ ਵੀਰੇ। ਤੇ ਉਹਦੇ ਬਾਅਦ ਰੇਟਸ।
2009 ਮਾਡਲ ਰਿਟਜ਼, ਓਨਰ ਜ਼ਰੂਰ ਥਰਡ ਹੈ ਪਰ ਕਾਰ ਇੰਨੀ ਸਾਫ਼ ਹੈ, ਕੰਪਨੀ ਰਿਕਾਰਡ ਨਾਲ ਸਿਰਫ 62,000 ਚੱਲੀ ਹੈ, 62,000 ਓਨਲੀ।
ਹਾਂ, ਲੈ ਬੱਲੇ,
ਐਡਵੋਕੇਟ ਦੀ ਕਾਰ ਹੈ, ਨਵੇਂ ਕੰਡੀਸ਼ਨ ਦੀ ਕਾਰ ਹੈ।
ਅੱਛਾ ਲਓ ਵੀ ਅੰਦਰੋਂ ਚੈੱਕ ਕਰੋ।
ਇਹ ਰੇਟ ਹੈ ਕਿ ਅਲਟੋ ਨਹੀਂ ਮਿਲਦੀ ਇਸ ਰੇਟ 'ਚ। ਪੰਜ ਮਾਡਲ ਅਲਟੋ ਲੈਣ ਜਾਓ, ਲੋਕੀ ਉਹਦਾ ਵੀ 1.5 2-2 ਲੱਖ ਰੁਪਏ ਮੰਗਦੇ ਨੇ। ਆਪਾਂ ਰੇਟਸ ਦਵਾਂਗੇ, ਸਿਰਫ ਦੇ ਦਾਂਗੇ 1.5 ਲੱਖ ਰੁਪਏ 'ਚ।
1,50,000।
1,50,000 ਰੁਪਏ ਦੀ। ਪਾਸਿੰਗ ਹਲੇ ਇਹਦੀ 5-6 ਮਹੀਨਿਆਂ ਦੀ ਪਈ ਹੈ, ਉਸ ਤੋਂ ਬਾਅਦ ਐਕਸਟੈਂਡ ਹੋ ਜਾਊਗੀ।
ਲਓ ਵੀ 1,50,000। ਹੁਣ ਜੇ ਮੈਂ ਕਹਾਂ ਵੀ ਇਨਸਟੈਂਟ ਡਿਸਕਾਊਂਟ ਕਰਨਾ, ਕਿੰਨਾ ਕਰੋਗੇ?
1,47,000 ਰੁਪਏ ਦੀ ਕਾਰ ਦੇ ਦਾਂਗੇ।
1,47,000। ਅੱਜ ਕਾਰਾਂ ਦੇ ਰੇਟ ਤੋੜਨੇ ਆ ਪੂਰੇ, ਮੇਰਾ ਭਰਾ ਐਂਡ ਤੱਕ ਬਣੇ ਰਹੋ, ਨਜ਼ਾਰਾ ਆਊਗਾ ਪੂਰਾ। ਇਹਦੇ ਤੇ ਲੋਨ ਨਹੀਂ ਹੋਣਾ, ਇਹ ਕੈਸ਼ ਮਿਲਣੀ ਹੈ।
ਕੈਸ਼ ਮਿਲਣੀ ਹੈ।
ਠੀਕ ਹੈ ਜੀ, ਕੈਸ਼ ਮਿਲਣੀ ਹੈ। ਲੋਨ ਦਾ ਤਰੀਕਾ ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਪਤਾ। ਜੇ ਤੁਹਾਡੇ ਤੋਂ ਕ੍ਰੈਡਿਟ ਕਾਰਡ ਅੱਜ ਕੱਲ 2-3 ਲੱਖ ਦੀ ਲਿਮਟ ਤੇ ਮਿਲ ਹੀ ਜਾਂਦੇ ਆ।
ਲੋਨ ਅਸੀਂ ਵੀ ਕਰਾ ਦਿੰਦੇ ਹਾਂ, ਕੋਈ ਇਸ਼ੂ ਨਹੀਂ ਹੈਗਾ, ਪਰ ਕਰਾਉਣ ਤੇ ਇਹ ਚੀਜ਼ ਹੁੰਦੀ, ਹੁਣ ਦੇਖੋ 1.5 ਲੱਖ ਦੀ ਚੀਜ਼ ਆ, ਲੱਖ ਦਾ ਆਪਾਂ ਲੋਨ ਕਰਾਵਾਂਗੇ, ਉਹਦੀ ਫਾਰਮੈਲਿਟੀ ਤੇ ਪੇਪਰ ਫਾਰਮੈਲਿਟੀ ਕਰਾਂਗੇ, ਖਰਚੇ ਪਾਣੀ ਪਾਵਾਂਗੇ ਤਾਂ ਚੀਜ਼ ਮਹਿੰਗੀ ਹੋ ਜਾਂਦੀ ਆ।
ਹਾਂ ਹਾਂ, ਮਹਿੰਗੀ ਹੋ ਜਾਂਦੀ ਆ, ਵਾਕਈ ਸਹੀ ਗੱਲ ਆ।
ਉਹ ਲੋਨ ਚੀਜ਼ ਨਹੀਂ ਇੱਥੇ ਵਰਤਾ ਖਾਂਦੀ, ਤਾਂ ਕਰਕੇ ਨਹੀਂ ਕਰਾਉਂਦੇ। ਜਿਹਨੂੰ ਕਰਾਉਣਾ ਹੈ, ਬਾਕੀ ਤੁਹਾਡੀ ਮਰਜ਼ੀ ਹੈ, ਲੱਖ ਤੱਕ ਦਾ ਲੋਨ ਵੀ ਕਰਾ ਦਾਂਗੇ,
ਬਿਲਕੁਲ, ਲੱਖ ਤੱਕ ਦਾ ਲੋਨ ਹੋ ਜਾਊਗਾ ਜਿਹੜੇ ਭਰਾ ਨੇ ਕਰਾਉਣਾ ਹੈ। ਬਾਕੀ ਇੱਕ ਕ੍ਰੈਡਿਟ ਕਾਰਡ ਦਾ ਤਰੀਕਾ ਵੀ ਹੈਗਾ ਵਾ, ਸਵਾਈਪ ਕਰ ਲੈਂਦੇ ਆ ਸਵਾਈਪ।
ਕਰ ਲਾਂਗੇ ਜੀ।
ਚਲੋ ਕ੍ਰੈਡਿਟ ਕਾਰਡ ਸਵਾਈਪ ਹੋ ਜਾਊਗਾ, ਉਹਦੀਆਂ ਅੱਗੋਂ ਦੀ EMI ਬਣ ਜਾਂਦੀਆਂ ਹੁੰਦੀਆਂ ਵਾ। YouTube ਤੇ ਕੋਈ ਨਾ ਕੋਈ ਵੀਡੀਓ ਦੇਖ ਲਿਓ ਆਪਣੇ, ਜਿਹੜਾ ਵੀ ਤੁਹਾਡੇ ਬੈਂਕ ਦਾ ਕ੍ਰੈਡਿਟ ਕਾਰਡ ਤੁਹਾਡੇ ਤੋਂ ਹੈਗਾ ਵਾ, ਤੁਹਾਨੂੰ ਪਤਾ ਲੱਗ ਜਾਣਾ ਵੀ ਉਹਦੀਆਂ ਕਿਸ਼ਤਾਂ ਕਿਵੇਂ ਹੋਊਗੀਆਂ। ਠੀਕ ਹੈ ਜੀ, ਤੇ ਆਹ ਗੱਡੀ ਤੁਹਾਨੂੰ ਮਿਲ ਗਈ 1,47,000। ਆਇਓ ਜਰੂਰ ਮੌਕੇ ਤੇ, ਕਰਾ ਦਾਂਗੇ ਤੁਹਾਡਾ ਮਾਣ ਤਾਨ। ਉਹਦੇ ਬਾਅਦ ਆਹ ਦਿਖਾਓ ਡੀਆਰ।
ਇਹ ਹੈ ਡਿਜ਼ਾਇਰ 2018 ਮਾਡਲ LDI ਚ, ਵਧੀਆ ਕੰਡੀਸ਼ਨ ਦੀ ਕਾਰ ਆ, ਸੈਕੰਡ ਓਨਰ ਕਾਰ ਆ, ਪੰਜਾਬ ਦਾ ਲੁਧਿਆਣਾ ਦਾ ਨੰਬਰ ਹੈ, VIP number ਕਾਰ ਨੂੰ ਲੱਗਿਆ।
ਹਾਂ ਹਾਂ, ਠੀਕ ਹੈ ਠੀਕ ਹੈ। ਤੇ ਅੰਦਰੋਂ ਚੈੱਕ ਕਰੋ ਮੇਰਾ ਭਰਾ, ਡਿਜ਼ਾਇਰ ਆ ਗਈ। ਇਹ ਵੇਰੀਐਂਟ ਕਿਹੜਾ ਭਲਾ? ਇਹ LDI ਆ, LDI diesel ਆ ਗਈ ਫੇਰ ਹਨਾ, ਡੀਜ਼ਲ ਦੇ ਵਿੱਚ ਗੱਡੀ ਆ ਗਈ।
LDI ਡੀਜ਼ਲ ਚ, ਮੈਨੂਅਲ ਟਰਾਂਸਮਿਸ਼ਨ ਦੇ ਐਵਰੇਜ ਇਹਦੀ ਦੱਸਣ ਦੀ ਲੋੜ ਨਹੀਂ।
ਉਹ ਯਾਰ ਸਵਿਫਟ ਡਿਜ਼ਾਇਰ ਮਤਲਬ ਪਤਾ ਵਾ ਸਾਰੇ ਭਰਾਵਾਂ ਨੂੰ ਕੀ ਇਹਨਾਂ ਦਾ ਬੋਲਬਾਲਾ ਵਾ, ਤੇ ਨਾ ਇਹਦੀ ਕੋਈ ਮੇਨਟੇਨੈਂਸ ਆ ਬਾਹਲੀ। ਤੇ ਇੰਸ਼ੋਰੈਂਸ ਵਗੈਰਾ ਹੈਗੀ ਆ?
ਇੰਸ਼ੋਰੈਂਸ ਹੈਗੀ ਹੈ ਜੀ, ਪੂਰੇ ਸਾਲ ਦੀ ਦਵਾਂਗੇ।
ਤੇ ਰੇਟ
5.5 ਦੀ ਦੇ ਦਈਏ,
ਗੱਲ ਮੰਨੋ,
5.25।
ਦੇਖ ਲਓ,
ਚਲੋ ਸਾਡੇ ਪੇਜ ਦਾ SS car Ludhiana ਸਾਰਿਆਂ ਨੂੰ ਪਤਾ ਹੀ ਹੈ, ਫੋਲੋ ਕਰਕੇ ਮੈਕਸਿਮਮ ਕਮੈਂਟ ਕਰਕੇ ਤੁਹਾਡੇ ਪੇਜ ਨੂੰ ਫੋਲੋ ਕਰਕੇ ਸਕਰੀਨਸ਼ਾਟ ਦਿਖਾਣ, 4,85,000 ਰੁਪਏ ਦੀ ਕਾਰ ਦਊਂਗਾ, 18 ਮਾਡਲ ਡਿਜ਼ਾਇਰ, ਚੈਲੰਜਿੰਗ ਰੇਟ ਆ,
ਪਤਾ ਵਾ। ਹਾਂ ਹਾਂ, ਚਲੋ 18 ਮਾਡਲ 4,85,000। ਹੁਣ ਕਰਨਾ ਬਸ ਤੁਸੀਂ ਇੰਨਾ ਵਾ, ਸਾਨੂੰ ਸਿਰਫ ਥੋੜੀ ਜਿਹੀ ਸਪੋਰਟ ਦੀ ਤੁਹਾਡੀ ਲੋੜ ਆ, ਹੋਰ ਕੁਝ ਨਹੀਂ ਮੰਗਦੇ ਤੁਹਾਡੇ ਤੋਂ ਮੇਰਾ ਭਰਾ, ਕਿਉਂਕਿ ਅਸੀਂ ਵੀ ਮਿਹਨਤ ਕਰਦੇ ਆ, ਤੁਹਾਡੇ ਲਈ ਕਰਦੇ ਆ। ਸਿਰਫ ਕਾਰਾਂ ਹੀ ਦਿਖਾਉਂਦੇ ਆ ਆਪਣੇ ਜਿਹੜਾ ਵੀ ਪੇਜ ਆ, ਚਾਹੇ YouTube ਦਾ, ਚਾਹੇ Facebook ਦਾ, ਚਾਹੇ Instagram ਦਾ, ਸਾਰੇ ਪਾਸੇ ਕਾਰਾਂ ਹੀ ਦਿਖਾਉਂਦੇ ਆ ਆਪਾਂ। ਤੁਹਾਡਾ ਸਿਰਫ ਮੇਰੇ ਭਰਾਵਾਂ ਦਾ ਇੰਨਾ ਕੁ ਫਰਜ਼ ਬਣਦਾ ਵੀ ਜਿਹੜੀ ਵੀ ਕਾਰ ਦਾ ਤੁਹਾਨੂੰ ਰੇਟ ਚੰਗਾ ਲੱਗਿਆ, ਉਹਦੇ ਕਰਕੇ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਵਾ ਤੇ ਇੱਕ ਸੋਹਣਾ ਜਿਹਾ ਕਮੈਂਟ ਮੈਨੂੰ ਕਰਕੇ ਇਹ ਦੱਸਣਾ ਵਾ ਵੀ ਸਾਡੀ ਗੱਲਬਾਤ ਤੁਹਾਨੂੰ ਕਿਵੇਂ ਲੱਗਦੀ ਹੁੰਦੀ, ਸਾਡਾ ਕੰਮ ਤੁਹਾਨੂੰ ਕਿਵੇਂ ਲੱਗਦਾ ਹੁੰਦਾ ਵਾ। ਵੱਧ ਤੋਂ ਵੱਧ ਵੀਡੀਓ ਉਹਨਾਂ ਭਰਾਵਾਂ ਤੱਕ ਸ਼ੇਅਰ ਕਰੋ ਜਿਹੜੇ ਮੇਰੇ ਭਰਾ ਗੱਡੀ ਲੈਣ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਕੋਈ ਕਾਰ ਚਾਹੀਦੀ ਆ। ਰੇਟ ਇਹਦਾ ਤੁਹਾਨੂੰ ਦੱਸਤਾ 4,85,000, ਤੇ ਆਇਓ ਜਰੂਰ ਮੇਰਾ ਭਰਾ।
85,000 ਰੁਪਏ ਦੇ ਦਾਂਗੇ।
ਚਲੋ ਹੁਣ ਜੇ ਆਪਾਂ ਥਾਰ ਤੱਕ ਪਹੁੰਚੇ ਆ, ਹੁਣ ਉਹਨਾਂ ਭਰਾਵਾਂ ਦਾ ਆਪਾਂ ਸੁਪਨਾ ਪੂਰਾ ਕਰਨਾ ਜਿਨ੍ਹਾਂ ਨੂੰ ਥਾਰ ਚਾਹੀਦੀ ਪਰ ਉਹਨਾਂ ਦਾ ਬਜਟ ਹੈਗਾ ਘੱਟ।
ਬਿਲਕੁਲ ਬਿਲਕੁਲ। ਥਾਰ 2012 ਮਾਡਲ, 4x4 manual, 4x4 ਆ।
4x4 ਆ। ਠੀਕ ਹੈ
ਕਾਰ ਤੁਸੀਂ ਚੈੱਕ ਕਰ ਲਓ, ਨਵੇਂ ਵਰਗੀ ਕਾਰ ਆ, ਸਾਰਾ ਸਮਾਨ ਕਾਰ ਨੂੰ ਲੱਗਿਆ ਹੋਇਆ।
ਠੀਕ ਹੈ।
ਦੂਜੇ ਨਾਂ ਦੀ ਕਾਰ ਹੈ, 80,000 ਕਾਰ ਚੱਲੀ ਹੋਈ ਆ।
ਠੀਕ ਹੈ, ਤੇ ਬਾਕੀ ਟਾਇਰ ਟੂਰ ਚੌੜੇ ਪਏ ਹੋਏ ਆ। ਠੀਕ ਹੈ ਜੀ, ਤੇ ਅੰਦਰੋਂ ਇੰਟੀਰੀਅਰ ਚੈੱਕ ਕਰ ਲਿਆ ਵਾ, ਐਕਸੈਸਰੀ ਵਗੈਰਾ ਵੀ ਥੋੜੀ ਬਹੁਤ ਲੱਗੀ ਹੋਈ ਆ। ਵੀਰੇ, ਨਜ਼ਾਰੇ ਵਾਲਾ ਰੇਟ?
3,90,000 ਦੀ ਕਾਰ ਦੇ ਦਾਂਗੇ।
ਉਹ ਬੱਲੇ, 3,90,000 ਥਾਰ।
ਥਾਰ 4x4।
ਲਓ ਵੀ ਮਿੱਤਰ ਪਿਆਰਿਓ, 4x4 Thar 3,90,000। ਇਹਦੇ ਤੇ ਲੋਨ ਹੋਊਗਾ?
ਇੱਥੇ ਵੀ ਲੋਨ ਕਰਾ ਦਾਂਗੇ 3 ਲੱਖ ਦਾ, 2.5-3 ਲੱਖ ਰੁਪਏ ਦਾ।
ਹੋ ਲਓ ਵੀ, ਸਿਬਲ ਲੈ ਆਇਓ ਮੇਰਾ ਭਰਾ, 2.5-3 ਲੱਖ ਦਾ ਇਹਦੇ ਤੇ ਵੀ ਲੋਨ ਕਰਾ ਦਾਂਗੇ।
ਸਿਬਲ ਲਿਆਓ ਬਸ।
ਤੇ ਜਿਹੜੇ ਵੀ ਭਰਾ ਨੂੰ ਚਾਹੀਦੀ ਆ, ਜਿਹੜੇ ਮੈਂ ਸਕਰੀਨ ਤੇ ਥੱਲੇ ਨੰਬਰ ਪਾਏ ਹੋਏ ਆ, ਉਹਨਾਂ ਤੇ ਕਾਲ ਕਰ ਲਿਓ, ਕਿਉਂਕਿ ਜਿਹੜੇ ਅੱਜ ਤੁਹਾਨੂੰ ਰੇਟ ਦੇ ਰਹੇ ਆ ਮੇਰੇ ਭਰਾਵਾਂ ਨੇ, ਮੈਨੂੰ ਪਤਾ ਵੀ ਵੱਧ ਤੋਂ ਵੱਧ ਵੀਡੀਓ ਕਈਆਂ ਨੇ ਸ਼ੇਅਰ ਕਰਤੀ ਹੋਣੀ ਆ ਤੇ ਕਈਆਂ ਨੇ ਕਰਨੀ ਆ। ਦਵਾ ਦਵ ਪਹੁੰਚੋ ਜਰੂਰ ਮੇਰਾ ਭਰਾ, ਐਡਰੈਸ ਮੈਂ ਮੈਂਸ਼ਨ ਕੀਤਾ ਹੋਇਆ ਤੁਹਾਨੂੰ।
ਬਿਲਕੁਲ।
ਬਲੈਰੋ ਦਿਖਾਓ।
ਬਲੈਰੋ ਦੂਜੇ ਨਾਂ ਦੀ ਕਾਰ ਹੈ, 2018 ਮਾਡਲ।
ਠੀਕ ਹੈ।
ਇਹ ਲੱਖ ਦੇ ਨੇੜੇ ਕਾਰ ਚੱਲੀ, 70 ਜਾਂ ਸੌਰੀ 70,000 ਦੇ ਨੇੜੇ ਕਾਰ ਚੱਲੀ ਆ।
ਅੱਛਾ।
ਰੰਗ ਤੁਹਾਡੇ ਸਾਹਮਣੇ, ਲੋਕਲ ਪੰਜਾਬ ਦਾ ਨੰਬਰ ਹੈ, 18 ਮਾਡਲ ਬਲੈਰੋ।
ਹਾਂ,
ਟੱਚ ਪਲੇਅਰ ਇਹਨੂੰ ਲੱਗਿਆ, ਸੀਟ ਕਵਰ ਇਹਦੇ ਲੱਗੇ ਨੇ, ਟੱਚ ਪਲੇਅਰ ਲੱਗਿਆ, ਚੈੱਕ ਕਰੋ ਸੀ।
ਅੱਛਾ, ਟੱਚ ਪਲੇਅਰ ਵੀ ਲੱਗਾ ਵਾ। ਲਓ ਵੀ ਅੰਦਰੋਂ ਦਿਖਾ ਦਿੰਨੇ ਮੇਰੇ ਭਰਾਵਾਂ ਨੂੰ। ਅੰਦਰੋਂ ਦੀ ਵੀਰੇ ਤੁਹਾਨੂੰ ਦਿਖਾਣੀ ਬਹੁਤ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਵੀਡੀਓ ਦੇਖ ਰਹੇ ਹੋ ਟਾਈਮ ਕੱਢ ਕੇ, ਤੁਹਾਡਾ ਟਾਈਮ ਬਹੁਤ ਪ੍ਰੀਸ਼ੀਅਸ ਆ। ਜੇ ਦਿਖਾਣੇ ਆ ਤਾਂ ਤੁਹਾਨੂੰ ਚੱਜ ਨਾਲ ਦਿਖਾਈਏ, ਇਹੀ ਕੋਸ਼ਿਸ਼ ਹੁੰਦੀ ਆ। ਇੱਕ ਵਾਰੀ ਅੰਦਰੋਂ ਚੈੱਕ ਕਰੋ।
ਅਲੋਏ ਟਾਇਰ ਵਗੈਰਾ ਨੂੰ ਸਾਰਾ ਕੁਝ ਕੰਪਨੀ ਫਿਟਡ ਆਂਦਾ ਵਾ।
ਠੀਕ ਹੈ।
ਵਧੀਆ ਕਾਰ ਹੈ, ਇਹ ਵੀ ਚੈਲੰਜਿੰਗ ਰੇਟ ਤੇ ਕਾਰ ਦੇਣੀ ਹੈ।
ਹਾਂ,
ਲੁਧਿਆਣਾ ਛੱਡੋ, ਪੰਜਾਬ ਦੇ ਰੇਟ ਦਾ ਚੈਲੰਜ ਹੈ।
ਅੱਛਾ,
ਬਲੈਰੋ 18 ਮਾਡਲ, ਆਪਾਂ ਇਹ ਕਾਰ 5,40,000 ਰੁਪਏ ਦੇ ਦਾਂਗੇ।
ਲੈ ਵੀ 5,40,000, 18 ਮਾਡਲ ਬਲੈਰੋ।
18 ਮਾਡਲ
ਤੇ ਬਾਕੀ ਟੌਰ ਟੱਪਾ ਦੇਖ ਲਓ, ਟਾਇਰ ਤੇ ਅਲਾਏ ਐਨ, ਮੈਂ ਕਿਹਾ ਨਜ਼ਾਰੇ ਵਾਲਾ ਕੰਮ ਆ ਬੰਨਿਆ ਹੋਇਆ ਪੂਰਾ। ਅੰਦਰ ਟੱਚ ਪਲੇਅਰ ਲੱਗਾ ਹੋਇਆ, ਤੁਸੀਂ ਦੇਖ ਲਿਆ ਹੋਣਾ ਵਾ। ਕਿੰਨਾ ਰੇਟ ਦੱਸੇ?
5,40,000 ਰੁਪਏ ਦੀ ਕਾਰ ਦੇ ਦਾਂਗੇ।
5,40,000।
ਸ਼ਰਤ ਉਹੀ ਸੇਮ, ਐਸਐਸ ਕਾਰ ਲੁਧਿਆਣਾ ਨੂੰ ਫੋਲੋ ਕੀਤਾ ਹੋਵੇ ਤਾਂ ਕੇਬੀ ਦਾ ਸਕਰੀਨਸ਼ਾਟ ਚਾਹੀਦਾ।
ਬਸ ਦੋ ਚੀਜ਼ਾਂ ਚਾਹੀਦੀਆਂ ਵਾ, ਆਇਓ ਮੇਰਾ ਭਰਾ। ਇਹ ਨਾ ਇੱਕ ਸਿਰਫ ਮਾਣ ਸਤਿਕਾਰ ਹੁੰਦਾ, ਹੋਰ ਕੁਝ ਨਹੀਂ ਹੁੰਦਾ ਵਾ। ਇਹਦਾ ਕੋਈ ਚਾਰਜ ਨਹੀਂ ਲੱਗਦਾ ਹਨਾ ਸਬਸਕ੍ਰਾਈਬ ਕਰਨ ਦਾ ਵੀ, ਵੀਡੀਓ ਸ਼ੇਅਰ ਕਰਨ ਦਾ ਵੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਰੱਖੋ ਚੈਨਲ ਨੂੰ, ਤਾਂ ਕਿ ਜਿਹੜੀ ਵੀ ਫਿਊਚਰ ਦੇ ਵਿੱਚ ਵੀਡੀਓ ਆ ਸਕੇ। ਜੇ ਤੁਸੀਂ ਕਿਸੇ ਵੀ ਗੱਡੀ ਦੀ ਭਾਲ ਦੇ ਵਿੱਚੋਂ, ਕਦੇ ਨਾ ਕਦੇ ਤਾਂ ਉਹ ਚੈਨਲ ਦੇ ਉੱਤੇ ਆ ਹੀ ਜਾਂਦੀ ਹੁੰਦੀ ਹੈ ਮੇਰਾ ਭਰਾ। ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ। ਇਹਦਾ ਰੇਟ ਤੁਹਾਨੂੰ ਦੱਸਤਾ, ਲੋਨ ਇਹਦੇ ਤੇ ਵੀ ਕਰਾ ਦਾਂਗੇ। ਆ ਜਿਓ ਇੱਕ ਵਾਰੀ ਮੇਰਾ ਭਰਾ।
ਲੋਨ ਬੇਫਿਕਰ ਹੋ ਜਾਓ।
ਠੀਕ ਹੈ, ਉਹਦੇ ਬਾਅਦ ਆਹ।
ਡਸਟਰ 2014 ਮਾਡਲ 4x2 manual.
ਠੀਕ ਹੈ।
ਇਹ ਵੀ ਲੱਖ ਦੇ ਨੇੜੇ ਕਾਰ ਚੱਲੀ ਹੋਈ ਹੈ ਜੀ, ਪਰ ਕਾਰ ਦਾ ਚਲਾਵਾ ਮੈਂ ਕਹਿੰਦਾ ਏਜੰਸੀ ਵਰਗਾ।
ਹਾਂ ਹਾਂ, ਅੱਛਾ,
ਨਵੇਂ ਕੰਡੀਸ਼ਨ ਦੀ ਕਾਰ ਆ, ਸੋਹਣੀ ਕਾਰ ਆ, ਪੰਜਾਬ ਲੋਕਲ ਲੁਧਿਆਣਾ ਦਾ ਨੰਬਰ ਆ।
ਠੀਕ ਹੈ। ਹਾਂ, ਠੀਕ ਹੋ ਗਿਆ।
ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹ ਵੀ ਛੋਟੇ ਜਿਹੇ ਪ੍ਰਾਈਸ ਦੇ ਦਾਂਗੇ ਆਪਾਂ।
ਹਾਂ
3.75 ਲੱਖ ਡਿਮਾਂਡ ਕਰਦੇ ਆ, ਪਰ 3.5 ਲੱਖ ਦੀ ਕਾਰ ਦੇ ਦਾਂਗੇ।
ਹਾਂ, ਲਓ ਵੀ ਮਿੱਤਰ ਪਿਆਰੇ, 3,50,000। ਡਿਸਕਾਊਂਟ ਇਨਸਟੈਂਟ ਕਿੰਨਾ ਕਰੋਗੇ ਇੱਥੇ ਹੀ ਹੁਣੀ?
3,30,000 ਰੁਪਏ ਦੀ ਕਾਰ ਦੇਤੀ।
3,30,000।
ਆ ਜਿਓ ਮੇਰਾ ਭਰਾ ਦਵਾ ਦਵ, ਤੁਹਾਡੇ ਕਰਕੇ ਹੀ ਆਪਾਂ ਇਹਨਾਂ ਨੂੰ ਫੜ ਲਈਦਾ ਵਾ। ਚੱਲਦੀ ਵੀਡੀਓ ਦੇ ਵਿੱਚ ਹੀ ਕੁਝ ਨਹੀਂ ਦੱਸੀਦਾ। ਜੇ ਤੁਸੀਂ ਇਹ ਸੋਚਦੇ ਹੋ ਨਾ ਵੀ ਅਸੀਂ ਪਹਿਲਾਂ ਹੀ ਪ੍ਰੀ ਡਿਸਾਈਡ ਕੀਤਾ ਹੁੰਦਾ ਵਾ ਵੀ ਹਾਂ ਵੀ ਆਪਾਂ ਕਾਰਾਂ ਦੇ ਰੇਟ ਵੱਧ ਬੋਲਾਂਗੇ, ਠੀਕ ਆ।
ਇਹ ਤਾਂ ਭਰਾਵਾਂ ਦਾ ਪਿਆਰ ਹੀ ਹੈ, ਸਮਝ ਲਓ। ਰੇਟ ਵੀ ਤਾਂ ਹੀ ਦੇਈਦੇ, ਇੱਕ ਤੁਹਾਡੇ ਨਾਲ ਪਿਆਰ ਹੈਗਾ ਬਸ, ਦੂਜਾ ਆਪਣੇ ਭਰਾਵਾਂ ਨਾਲ।
ਹਾਂ ਬਿਲਕੁਲ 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 ਵੀਰੇ, ਇੱਕ ਵਾਰੀ ਵਰਤੋ ਜ਼ਰੂਰ ਮੇਰਾ ਭਰਾ।
ਵਰਤ ਕੇ ਦੇਖੋ, ਦੁਬਾਰਾ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ।
ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਕਿਹੜਾ ਭਰਾ ਕਿੱਥੋਂ ਕਿੱਥੋਂ ਜੁੜਿਆ ਹੋਇਆ ਵਾ। ਤੇ ਉਹਦੇ ਬਾਅਦ ਐਰਟੀਗਾ ਆ ਗਈ ਆਪਣੇ ਤੋਂ। ਐਰਟੀਗਾ ਵੀ ਬਹੁਤ ਡਿਮਾਂਡ ਆਂਦੀ ਆ ਵੀ ਵੀਰੇ ਐਰਟੀਗਾ ਕੋਈ ਲੈ ਕੇ ਆਓ 7 ਸੀਟਰ ਦੇ।
ਬਹੁਤ ਸੋਹਣੀ ਕਾਰ ਹੈ ਆਰਟੀਗਾ, 2015 ਮਾਡਲ, VXI petrol variant 'ਚ।
ਹਾਂ, ਅੱਛਾ, ਪੈਟਰੋਲ ਆ ਗਈ ਨਾਲੇ,
ਪੈਟਰੋਲ ਵੇਰੀਐਂਟ, ਪੰਜਾਬ ਦਾ ਨੰਬਰ ਹੈ, ਦੂਜੇ ਨਾਂ ਦੀ ਕਾਰ ਹੈ, ਸਿਰਫ 50,000 ਕਾਰ ਚੱਲੀ ਹੈ।
ਠੀਕ ਹੈ
ਸਾਰੀ ਜੈਨੂਅਨ ਵਧੀਆ ਕੰਡੀਸ਼ਨ ਦੀ ਕਾਰ ਹੈ। ਕਾਰ ਤੁਹਾਡੇ ਸਾਹਮਣੇ ਹੈ।
ਠੀਕ ਹੈ। ਹਾਂ,
ਇਹ ਵੀ ਇੱਕ ਛੋਟੇ ਪ੍ਰਾਈਸ ਦੇ ਦਾਂਗੇ ਆਪਾਂ, 4,40,000 ਰੁਪਏ ਦੀ ਕਾਰ ਦੇ ਦਾਂਗੇ।
ਲਓ ਵੀ ਮਿੱਤਰ ਪਿਆਰਿਓ, 7 ਸੀਟਰ 4,40,000, ਨਾਲੇ ਪੈਟਰੋਲ ਨਾ ਅੱਜ ਕੱਲ ਰੇਅਰ ਹੋ ਗਈ ਆ।
ਇਹ ਚੈਲੰਜਿੰਗ ਰੇਟ ਹੈ, ਦਿੱਲੀ ਜਿੱਥੇ ਮਰਜ਼ੀ ਲੈ ਜਾਓ।
ਹਾਂ
ਸਾਡੇ ਡਰਾਈਵਰ ਭਰਾ ਬਹੁਤ ਮੰਗਦੇ ਨੇ ਇਦਾਂ ਦੀ ਕਾਰਾਂ।
ਬਿਲਕੁਲ
ਪੈਟਰੋਲ ਵੇਰੀਐਂਟ ਚ ਕਾਰ ਦੀ ਚੂੰ ਦੀ ਆਵਾਜ਼ ਵੀ ਐਨੀ।
ਬਿਲਕੁਲ ਸਹੀ ਗੱਲ ਆ। ਇੰਜਨ ਗੇਅਰ ਦੀ ਵਧੀਆ ਕਾਰ ਮਿਲੂਗੀ। ਲੋਨ ਕਿੰਨਾ ਕਰਾ ਦੋਗੇ?
ਤੇ 3.5 ਲੱਖ ਦਾ, 3 ਲੱਖ ਦਾ ਲੋਨ ਵੀ ਕਰਾ ਦਾਂਗੇ।
4 ਲੱਖ ਤੱਕ ਵੀ ਪੋਸੀਬਲ ਹੋ ਜਾਊਗਾ। ਇੱਕ ਵਾਰੀ ਨਾ ਪੇਪਰ ਵਧੀਆ ਲੈ ਕੇ ਆਇਓ ਮੇਰਾ ਭਰਾ।
ਸਿਬਲ ਵਧੀਆ ਆਇਆ ਤਾਂ 4 ਵੀ ਕਰਾਵਾਂਗੇ।
ਡਾਕੂਮੈਂਟ ਦੱਸ ਦਿਓ ਕੀ ਕੀ ਲੈਣੇ।
ਆਧਾਰ ਕਾਰਡ, ਪੈਨ ਕਾਰਡ ਲਿਆਓ ਬਸ, ਉਸ ਤੋਂ ਬਾਅਦ ਅਸੀਂ ਫਰਦਰ ਬੈਂਕ ਵਾਲੇ ਦੀ ਉਹ ਹੈ, ਤੁਹਾਡੇ ਨਾਲ ਕੰਟੈਕਟ ਕਰਨਗੇ।
ਬਸ ਆਧਾਰ ਕਾਰਡ, ਪੈਨ ਕਾਰਡ ਲੈ ਆਣਾ ਤੇ ਨਾਲੇ ਇੱਕ ਸਟੇਟਮੈਂਟ ਵੀ।
ਆਧਾਰ ਕਾਰਡ, ਪੈਨ ਕਾਰਡ ਰਿਕੁਆਇਰਮੈਂਟ ਸਾਨੂੰ ਬਸ, ਇੱਕ ਬੈਂਕ ਸਟੇਟਮੈਂਟ।
ਚਲੋ ਬੈਂਕ ਸਟੇਟਮੈਂਟ 6 ਮਹੀਨੇ ਦੀ ਲੈ ਆਇਓ। ਟ੍ਰਾਂਜੈਕਸ਼ਨਾਂ ਵਧੀਆ ਰੱਖਿਆ ਕਰੋ ਆਪਣੇ ਬੈਂਕ ਖਾਤਿਆਂ ਦੇ ਵਿੱਚ। ਤੇ ਬਾਈ ਉਹਦੇ ਬਾਅਦ ਤੁਹਾਡੇ ਲਈ ਲੈ ਕੇ ਆਏ ਆ XUV 500 W8।
500 8 XUV 500 W8 top model ਚ ਹੈ, 75,000 ਕਾਰ ਚੱਲੀ, ਦੂਜੇ ਨਾਂ ਦੀ ਕਾਰ ਹੈ।
ਠੀਕ ਹੈ।
ਵਧੀਆ ਕੰਡੀਸ਼ਨ ਦੀ ਸੋਹਣੀ ਕਾਰ ਹੈ।
ਹਾਂ, ਲਓ ਵੀ ਮਿੱਤਰ ਪਿਆਰਿਓ,
ਇਹ ਵੀ ਛੋਟੇ ਜਿਹੇ ਰੇਟ ਤੇ ਦੇ ਦਾਂਗੇ,
ਅੰਦਰੋਂ ਚੈੱਕ ਕਰੋ ਮੇਰਾ ਭਰਾ ਪਹਿਲਾਂ। ਬਹੁਤ
3,90,000 ਦੀ ਸਿਰਫ ਕਾਰ ਦੇ ਦੂੰਗਾ ਚੈਲੰਜਿੰਗ ਰੇਟ ਤੇ, XUV 500 12 model.
ਪੱਕੀ ਗੱਲ ਹੈ?
ਪੱਕੀ ਗੱਲ ਆ,
ਉਹ ਇਹ ਨਾ ਹੋਵੇ ਵੀ ਬਾਅਦ ਤੁਸੀਂ ਜਦੋਂ ਭਰਾ ਕੋਈ ਆਪਣਾ ਆਵੇ, ਬਾਅਦ ਕਹੋ ਵੀ ਭਾਈ ਭੁਲੇਖਾ ਪੈ ਗਿਆ ਸੀ। ਪੱਕੀ ਗੱਲ।
ਮੈਂ ਤੁਹਾਨੂੰ ਕਹਿ ਤਾ ਚੈਲੰਜਿੰਗ ਵੀਡੀਓ ਹੈ।
ਲਓ ਵੀ ਕਰ ਲਿਓ ਮੇਰਾ ਭਰਾ ਕਾਲ, ਜਿਹਨੂੰ ਵੀ ਕਾਰ ਚਾਹੀਦੀ, XUV top model W8 ਵਾਲਾ 500। ਲਓ ਵੀ ਮਿੱਤਰ ਪਿਆਰਿਓ, ਨੰਬਰ ਚੈੱਕ ਕਰੋ।
ਭਰਾਵਾਂ ਨੂੰ ਸਾਡੇ ਪਤਾ ਹੀ ਹੈ, ਐਜ਼ ਸਰਕਾਰ ਨੇ ਕਰਤੇ ਬੋਲੀ ਸਿਸਟਮ ਤੇ ਨੰਬਰ ਲਾ ਲਓ, ਮਿਨੀਮਮ ਨਾ 25,000 ਦਾ ਹੋ ਗਿਆ ਮਿਨੀਮਮ।
ਹਾਂ ਬਿਲਕੁਲ ਸਹੀ ਗੱਲ ਆ, ਮਿਨੀਮਮ ਹੋ ਗਿਆ ਵਾ, ਵਾਕਈ ਸਹੀ ਗੱਲ ਆ। 3,90,000 ਦੇ ਵਿੱਚ ਤੁਹਾਨੂੰ ਕਾਰ ਮਿਲ ਜਾਣੀ ਐਨ ਝੋਟਾ ਗੱਡੀ। ਤੇ ਜਿਹੜੇ ਭਰਾ ਨੂੰ ਚਾਹੀਦੀ ਹੈ ਕਾਲ ਕਰ ਲਿਓ, ਨੰਬਰ ਵੀ ਸੋਹਣਾ ਵਾ। ਉਹਦੇ ਬਾਅਦ ਇਨੋਵਾ।
ਇਨੋਵਾ 2014 ਮਾਡਲ, V variant ਚ ਹੈ।
ਅੱਛਾ,
ਨਵੇਂ ਵਰਗੀ ਕਾਰ ਹੈ। ਕਾਰ ਦੇਖੋ ਅੰਦਰੋਂ,
ਪਹਿਲਾਂ ਆਜੋ ਅੰਦਰੋਂ ਦਿਖਾਈਏ। ਲੈ ਵੀ ਕਰੋ ਚੈੱਕ। ਮੈਂ ਕਹਿੰਦਾ ਐਨ ਲਿਸ਼ਕੀ ਹੋਈ ਆ ਗੱਡੀ ਪੂਰੀ ਐਨ, ਇੰਜਨ ਗੇਅਰ ਵੱਲੋਂ ਵੀ ਤੇ ਅੰਦਰੋਂ ਇੰਟੀਰੀਅਰ ਵੱਲੋਂ ਵੀ।
ਅਲੋਏ ਟਾਇਰ ਕਾਰ ਨੂੰ ਲੱਗੇ ਨੇ, ਦੂਜੇ ਨਾਂ ਦੀ ਜੈਨੂਅਨ ਕਾਰ ਹੈ।
ਠੀਕ ਹੈ।
80,000 ਕਾਰ ਚੱਲੀ ਹੈ, ਵਧੀਆ ਕੰਡੀਸ਼ਨ ਦੀ ਕਾਰ ਹੈ।
ਹਾਂ, ਤੇ ਇੱਕ ਵਾਰੀ ਅੰਦਰੋਂ ਚੈੱਕ ਕਰੋ ਮੇਰਾ ਭਰਾ, ਬਾਹਰੋਂ ਦੇਖੋ ਓਵਰਵਿਊ। ਤੇ ਵੀਰੇ, ਇਹਦਾ ਰੇਟ ਦੇਣਾ ਐਨ ਮੈਂ ਕਹਿੰਦਾ ਕਹਿ ਗੱਡਮਾ।
ਕੀ ਲੋਕਾਂ ਨੂੰ ਦੇ ਦਈਏ 6.5 ਲੱਖ ਰੁਪਇਆ?
ਉਹ ਨਹੀਂ ਯਾਰ।
6.25?
ਨਹੀਂ ਨਹੀਂ, ਨਜ਼ਾਰਾ ਨਹੀਂ ਆਣਾ ਮੈਂ।
ਐਸਐਸ ਕਾਰ ਦਾ ਚੈਲੰਜ ਹੈ, 14 ਮਾਡਲ ਇਨੋਵਾ, ਇਸ ਕੰਡੀਸ਼ਨ ਦੀ, ਨਵੇਂ ਕੰਡੀਸ਼ਨ ਦੀ ਕਾਰ 5,90,000 ਚ ਲਿਆ ਕੇ ਦੇ ਦਿਓ।
5,90,000। ਕੰਡੀਸ਼ਨ ਇਹੋ ਜਿਹੀ ਹੋਣੀ ਚਾਹੀਦੀ ਜਿਹੋ ਜਿਹੀ ਇੱਥੇ ਖੜੀ ਆ। ਠੀਕ ਹੈ ਜੀ, ਟਰਾਈ ਮਾਰ ਕੇ ਲੈ ਕੇ ਜਾਇਓ। ਬਾਰ-ਬਾਰ ਇੱਕੋ ਚੀਜ਼ ਤੁਹਾਨੂੰ ਕਹਿ ਰਿਹਾ ਵਾ, ਕੋਈ ਇਹਦੇ 'ਚ ਓਹਲੇ ਵਾਲੀ ਗੱਲ ਨਹੀਂ ਆ। ਜਦੋਂ ਤੁਸੀਂ ਆਓਗੇ, ਇਹ ਨਾ ਸਾਡੇ ਤੇ ਵਿਸ਼ਵਾਸ ਨਾ ਕਰਿਓ ਵੀ ਵੀਰੇ ਤੁਸੀਂ ਕਿਹਾ ਸੀ ਕਿ ਇੰਜਨ ਗੇਅਰ ਦੀ ਵਧੀਆ। ਆਇਓ, ਤਸੱਲੀ ਕਰਿਓ, ਭਾਵੇਂ ਮਕੈਨਿਕ ਲੈ ਕੇ ਆਇਓ, ਜੋ ਮਰਜ਼ੀ ਕਰਿਓ।
ਜੋ ਮਰਜ਼ੀ ਲਿਆਓ, ਆਪਣੀ ਤਸੱਲੀ ਕਰਕੇ ਚੀਜ਼ ਲੈ ਕੇ ਜਾਓ। ਇੱਥੇ ਕੋਈ ਧੱਕਾ ਨਹੀਂ ਕਰਦਾ, ਭਾਵੇਂ ਇੱਕ ਦਿਹਾੜੀ ਲਾਓ, ਭਾਵੇਂ ਪੰਜ ਲਾਓ।
ਬਿਲਕੁਲ ਸਹੀ ਗੱਲ ਆ। ਪੈਸੇ ਤੁਹਾਡੇ ਬਹੁਤ ਕੀਮਤੀ ਨੇ, ਤੁਹਾਨੂੰ ਪਤਾ ਵਾ ਵੀ ਕਿੰਨੀ ਮਿਹਨਤ ਨਾਲ ਬਣਦੇ ਆ, ਸਾਨੂੰ ਵੀ ਪਤਾ ਵੀ ਕਿੰਨੀ ਮਿਹਨਤ ਨਾਲ ਕਮਾਈਆਂ ਹੁੰਦੀਆਂ ਵਾ, ਤੇ ਉਸ ਚੀਜ਼ ਦੀ ਟੈਨਸ਼ਨ ਨਾ ਲਿਓ ਮੇਰਾ ਭਰਾ। ਆਓ, ਤੁਹਾਨੂੰ ਹੁਣ ਆਹ ਤਿੰਨ ਬਰੀਜ਼ਾ ਦਾ ਮੈਂ ਕਹਿੰਦਾ ਜੋਟਾ ਲੈ ਕੇ ਆਇਆ। ਵੀਰੇ, ਦਿਖਾਓ ਜਰਾ ਫਿਰ।
ਉਹ ਬਰੇਜ਼ਾ ਤਾਂ ਆਪਣੇ ਕੋਲ 7 ਨੇ।
ਸੱਤ ਬਰੀਜ਼ਾ?
ਉਹ 7 ਨੇ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਚਲੋ, ਪਹਿਲਾਂ ਵਾਲੀਆਂ ਦਿਖਾਓ ਫਿਰ।
ਆ ਪਹਿਲੀ ਬਰੇਜ਼ਾ 2018 model, VDI automatic.
Automatic transmission.
Automatic transmission. ਭਰਾ ਬਹੁਤ ਮੰਗਦੇ ਸੀ, ਛੋਟੀ ਸੈਗਮੈਂਟ ਹੋਵੇ, ਐਵਰੇਜ ਦੇਵੇ, ਆਟੋ ਦੇ ਦੋ ਕਾਰ। ਇਹ ਉਹ ਚੀਜ਼ ਹੈ, ਲੋਕਲ ਲੁਧਿਆਣੇ ਦਾ ਨੰਬਰ ਹੈ। ਵਧੀਆ ਕਾਰ ਹੈ।
ਰੇਟ ਦੇਣਾ ਹੈ ਨਜ਼ਾਰਾ।
ਇਹ ਕਾਰ ਆਪਾਂ ਚੈਲੰਜ ਰੇਟ ਹੈ, ਆਟੋਮੈਟਿਕ 18 ਮਾਡਲ ਕਾਰ, 7,45,000 ਰੁਪਏ ਦੇ ਦੂੰਗਾ।
7,45,000। ਬਾਕੀ ਇੱਕ ਵਾਰੀ ਮੇਰਾ ਭਰਾ
60,000 ਸਿਰਫ ਕਾਰ ਚੱਲੀ ਹੋਈ ਹੈ।
60,000 ਚੱਲੀ ਹੈ।
60,000, ਪਹਿਲੇ ਨਾਂ ਦੀ ਕਾਰ ਹੈ ਯਾਰ।
ਪਹਿਲੇ ਨਾਂ ਦੀ ਆਟੋਮੈਟਿਕ 60,000 ਚੱਲੀ ਹੋਈ।
ਹਰ ਸ਼ਰਤਾਂ ਲੋਕਾਂ ਦੀ ਪੂਰੀਆਂ ਕੀਤੀਆਂ ਆਪਾਂ ਇਸ ਕਾਰ 'ਚ।
ਤੇ ਨਾਲੇ ਨਾ ਆਹ ਵੀਡੀਓ ਸਾਡੀ ਥੋੜੀ ਜਿਹੀ ਲੇਟ ਆਈ ਆ। ਭਰਾ ਹੋਣਾ ਨਾ, ਭਰਾ ਹੋਣੀ ਇਹੀ ਕਹਿੰਦੇ ਸੀ, ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਸੀ ਵੀ ਵੀਰੇ, ਜ਼ਿਆਦਾਤਰ ਜਿਹੜੇ ਆਪਣੇ ਨਾਲ ਭਰਾ ਜੁੜੇ ਹੋਏ ਆ ਲਗਜ਼ਰੀ ਵਾਲੇ ਵੀ ਨੇ, ਪਰ ਮੇਰੇ ਖਿਆਲ ਨਾਲ ਜੇ 100% ਆਪਣੇ ਨਾਲ ਜਿੰਨੇ ਫੋਲੋਅਰ ਨੇ, ਉਹਦੇ ਚੋਂ 80% ਭਰਾ ਆਪਣੇ ਇਹੋ ਜਿਹੇ ਨੇ ਜਿਹੜੇ ਛੋਟੇ ਸੈਗਮੈਂਟ ਦੀ ਡਿਮਾਂਡ ਕਰਦੇ।
ਇਸ ਵਾਰ ਆਪਾਂ ਵੀਡੀਓ ਉਹੀ ਕਾਰ ਕਵਰ ਕਰਾਂਗੇ ਜਿਹੜੀ ਲੋਕਾਂ ਦੀ ਡਿਮਾਂਡ ਸੀਗੀ।
ਡਿਮਾਂਡ ਸੀ, ਠੀਕ ਹੈ ਜੀ। ਤੁਹਾਡੀ ਡਿਮਾਂਡ ਨੂੰ ਬਹੁਤ ਪ੍ਰਾਇਓਰਟੀ ਤੇ ਰੱਖਦੇ ਆ। ਤੇ ਇੱਕ ਮੇਰੇ ਭਰਾ ਦਾ ਨਾ ਕਮੈਂਟ ਆਂਦਾ ਹੁੰਦਾ ਵਾ ਵੀ ਛੋਟੇ ਹਾਥੀ ਦੀਆਂ ਵੀਡੀਓਜ਼ ਤੁਸੀਂ, ਮੈਂ ਕਿਹਾ ਸੀਗਾ ਵੀ ਤੁਸੀਂ ਉਹ ਕੀਤੀਆਂ ਨਹੀਂ। ਉਹਨਾਂ ਨੂੰ ਮੈਂ ਇਹ ਕਲੈਰੀਫਾਈ ਕਰ ਦਿੰਦਾ ਮੇਰੇ ਭਰਾ ਨੂੰ ਵੀ ਅਸੀਂ ਕੋਈ ਚੰਗਾ ਡੀਲਰ ਲੱਭ ਰਹੇ ਹਾਂ ਵੀ ਜਿਹਦੇ ਤੋਂ ਤੁਹਾਨੂੰ ਛੋਟ ਵੀ ਮਿਲੇ, ਵੀ ਚੀਜ਼ ਚੰਗੀ ਮਿਲ ਜਾਵੇ। ਉਹ ਹੱਲੇ ਸਾਨੂੰ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ ਲੱਭਣ ਦੇ ਵਿੱਚ। ਜਦੋਂ ਉਹ ਲੱਭ ਗਿਆ, ਉਹਦੀ ਵੀਡੀਓ ਵੀ ਜ਼ਰੂਰ ਆਊਗੀ। ਤੇ ਉਸ ਚੀਜ਼ ਦੀ ਮੇਰੇ ਖਿਆਲ ਨਾਲ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਜਦੋਂ ਸਾਨੂੰ ਲੱਭਿਆ, ਨਾਲ ਦੀ ਨਾਲ ਵੀਡੀਓ ਤੁਹਾਡੇ ਤੱਕ ਪਹੁੰਚੂਗੀ ਜ਼ਰੂਰ। ਅਸੀਂ ਆਪਣੇ ਭਰਾਵਾਂ ਦਾ ਧਿਆਨ ਰੱਖਣਾ ਆਪਣਾ ਫਰਜ਼ ਸਮਝਦੇ ਹਾਂ। ਤੇ ਆਹ
18 ਮਾਡਲ ZDI। ਹੁਣ ਜਿਹਨੇ ZDI ਮੰਗਣੀ ਹੈ, ਉਹਦੀ ਫਰਮਾਇਸ਼ ਪੂਰੀ ਕਰਨੀ ਹੈ।
ਡੀਜ਼ਲ ਦੇ ਵਿੱਚ ਵੀ ਆ।
ਡੀਜ਼ਲ ਦੇ ਵਿੱਚ ZDI transmission, ਕਈਆਂ ਨੂੰ ਆਟੋਮੈਟਿਕ ਨਹੀਂ ਪਸੰਦ ਆਉਂਦੀ ਤਾਂ ਮੈਨੂਅਲ ਹੈਗੀ ਹੈ।
ਮੈਨੂਅਲ ਕਰੋ ਮੇਰਾ ਭਰਾ।
ਚਿੱਟੇ ਰੰਗ ਦੀ, ਇਹ ਵੀ ਉਹੀ ਪਹਿਲੇ ਨਾਂ ਦੀ ਕਾਰ ਹੈ। 75,000 ਕਾਰ ਚੱਲੀ, ਲੋਕਲ ਲੁਧਿਆਣੇ ਦਾ ਨੰਬਰ ਹੈ।
ਠੀਕ ਹੈ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ।
ਹਾਂ, ਰੇਟ ਖਿੱਚਵਾਂ ਜਿਹਾ ਦੇ ਦਿਓ ਐਨ।
ਇਹ ਵੀ ਕਾਰ ਦੇ ਦਾਂਗੇ ਯਾਰ ਆਪਾਂ 7,45,000 ਰੁਪਏ ਦੀ।
ਚਲੋ, 7,45,000 ਦੀ ਇਹ ਵੀ। ਲੋਨ ਕਿੰਨਾ ਕਰਾ ਦੋਗੇ?
ਇੱਥੇ ਲੋਨ ਕਰਾ ਦਾਂਗੇ 6.5 ਤੋਂ 7 ਲੱਖ ਦੇ ਵਿੱਚ।
6.5 ਤੋਂ 7 ਲੱਖ ਦੇ ਵਿੱਚ ਹੋ ਜਾਊਗਾ। ਜਿਹੜੇ ਭਰਾ ਦਾ ਸਿਬਲ ਘੱਟ ਹੈਗਾ, ਤੁਹਾਨੂੰ ਸ਼ਰਤ ਪਹਿਲਾਂ ਹੀ ਦੱਸੀ ਆ ਵੀ ਅੱਧੋ ਅੱਧ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ ਤੁਹਾਡਾ, 50% ਡਾਊਨ ਪੇਮੈਂਟ ਵੱਧ ਜਾਣੀ ਹੈ।
50% ਡਾਊਨ ਪੇਮੈਂਟ ਦਿਓ ਤੇ ਲੋਨ ਕਰਾ ਲਓ।
ਉਹਦੇ ਬਾਅਦ ਆਹ।
ਇਹ 2019 ਮਾਡਲ ZDI ਆਟੋਮੈਟਿਕ।
ਠੀਕ ਹੈ। ਇਹ ਆਟੋਮੈਟਿਕ ਆ ਗਈ।
ਇਹ ਵੀ ਆਟੋਮੈਟਿਕ ਵੀ, ਲੋਕਲ ਲੁਧਿਆਣੇ ਦਾ ਨੰਬਰ ਹੈ, ਪਹਿਲੇ ਨਾਂ ਦੀ ਕਾਰ ਹੈ, ਵਧੀਆ ਕੰਡੀਸ਼ਨ ਦੀ ਕਾਰ ਹੈ, ਤੁਹਾਡੇ ਸਾਹਮਣੇ ਹੈ ਸਾਰਾ ਕੁਝ।
ਠੀਕ ਹੈ। ਲਓ ਵੀ, ਆ ਜਾਓ ਮੇਰਾ ਭਰਾ, ਅੰਦਰੋਂ ਚੈੱਕ ਕਰੋ। ਵਾਕਈ ਸਹੀ ਗੱਲ ਹੈ, interior wise, engine gear wise and okay ਕਾਰਾਂ ਨੇ।
ਤੁਸੀਂ ਕਾਰ ਦੇ ਅਲੋਏ ਟਾਇਰ ਚੈੱਕ ਕਰੋ।
ਸਿਲਵਰ ਕਲਰ ਦੇ ਵਿੱਚ ਬਹੁਤ ਸੋਹਣੇ ਲੱਗਦੇ ਆ ਹਨਾ, ਵਾਈਟ ਦੇ ਨਾਲ ਸਿਲਵਰ ਦਾ ਕੰਬੀਨੇਸ਼ਨ।
ਇਹ 60,000 70,000 ਦਾ ਖਾਲੀ ਅਲੋਏ ਟਾਇਰ ਸੈੱਟ ਹੈ ਜਿਹੜੇ ਕਾਰ ਨੂੰ ਪਿਆ ਹੋਇਆ।
ਪੱਕੀ ਅੱਲਾ ਉਹ ਵੀ ਵਾਕਈ ਸਹੀ ਗੱਲ ਆ, ਮਤਲਬ ਕਿ ਇਹ ਚੀਜ਼ਾਂ ਮੂੰਹੋਂ ਬੋਲਦੀਆਂ ਵੀ ਅਸੀਂ ਇੰਨੇ ਦੀਆਂ ਹੈਗੀਆਂ।
ਯਾਰ ਗੱਲ ਹੋਈ ਹੈ ਨਾ, ਗਾਹਕ ਕਹਿ ਦਿੰਦਾ ਕਿ ਤੁਸੀਂ ਮਹਿੰਗੀ ਦਿੰਦੇ ਹੋ ਜਾਂ ਕੁਝ ਦਿੰਦੇ ਹੋ, ਉੱਤੇ ਲੱਗੀ ਚੀਜ਼ ਨਹੀਂ ਦੇਖਦਾ,
ਚੀਜ਼ ਨਹੀਂ ਦੇਖਦਾ ਕੋਈ, ਵਾਕਈ ਸਹੀ ਗੱਲ ਆ।
ਕੁਆਲਿਟੀ ਮੈਟਰ ਕਰਦੀ ਹੈ। ਸਾਡਾ ਇੱਕ ਹੀ ਹੈ ਕਿ ਦੁਬਾਰਾ ਲਾਂਭਾ ਨਾ ਆਵੇ, ਕਿ ਆਪਾਂ ਨੂੰ 20,000 ਚੀਜ਼ ਮਹਿੰਗੀ ਵੇਚਣੀ ਮਨਜ਼ੂਰ ਹੈ, ਆਪਾਂ ਕਿਸੇ ਵਾਂਗ ਨਹੀਂ ਕਰਦੇ ਲੱਖ ਦੀ ਦੇ ਦਾਂਗੇ, ਡੇਢ ਦੀ ਦੇ ਦਾਂਗੇ।
ਦੁਬਾਰਾ ਲੰਮ। ਹਾਂ
ਚੀਜ਼ ਉਹ ਦੇਵਾਂਗੇ ਜਿਹਨੂੰ ਅਸੀਂ ਆਪ ਅਸ਼ੋਰਡ ਹੋਈਏ ਕਿ ਚੀਜ਼ ਚੱਜ ਦੀ ਹੈ, ਕਿ ਕੱਲ ਨੂੰ ਗਾਹਕ ਆ ਕੇ ਦੁਬਾਰਾ ਅਗਲੀ ਚੀਜ਼ ਲਵੇ, ਕੋਈ ਲਾਂਭਾ ਨਾ ਦੇਵੇ।
ਬਿਲਕੁਲ। ਬਹੁਤ ਬਹੁਤ ਧੰਨਵਾਦ ਭਾਜੀ, ਇਹੀ ਚੀਜ਼ ਚਾਹੀਦੀ ਆ, ਕਿਉਂਕਿ ਸਾਡਾ ਵੀ ਮਕਸਦ ਇਹੀ ਆ ਵੀ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਨਾ, ਉਹਨਾਂ ਨੂੰ ਕੋਈ ਲਾਂਭੇ ਵਾਲਾ ਕੰਮ ਨਾ ਮਿਲੇ।
ਮੈਂ ਤੁਹਾਨੂੰ ਉਹੀ ਚੀਜ਼ ਕਹਿ ਰਿਹਾ ਕਿ ਕਈ ਵਾਰ ਕਹਿੰਦੇ ਲੋਕੀ 10-20 ਹਜ਼ਾਰ ਕਾਰ ਮਹਿੰਗੀ ਹੈ, ਪਰ 10-20 ਹਜ਼ਾਰ ਨੂੰ ਨਾ ਦੇਖਿਆ ਕਰੋ, ਚੀਜ਼ ਵੀ ਵਧੀਆ ਹੁੰਦੀ ਹੈ।
ਬਿਲਕੁਲ। ਇਹਦਾ ਰੇਟ ਆਪਾਂ ਦੱਸਤਾ
ਇਹਦਾ ਰੇਟ ਆਪਾਂ ਦਵਾਂਗੇ 8,60,000 ਰੁਪਏ ਦੀ।
8,60,000। ਉਹਦੇ ਬਾਅਦ ਆ ਕਰੇਟਾ ਦਿਖਾਓ।
Creta 2017 model SX, ਮੈਨੂਅਲ ਟਰਾਂਸਮਿਸ਼ਨ ਚ ਹੈ, 90,000 ਕਾਰ ਚੱਲੀ ਆ, ਲੁਧਿਆਣੇ ਲੋਕਲ ਦਾ ਨੰਬਰ ਹੈ, ਚਿੱਟੇ ਰੰਗ ਦੇ ਵਿੱਚ ਹੈ।
ਅੱਛਾ, ਠੀਕ ਹੋ ਗਿਆ। ਚਿੱਟੇ ਰੰਗ ਦੇ ਵਿੱਚ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਟੱਚ ਪਲੇਅਰ ਕਾਰ ਨੂੰ ਲੱਗਿਆ, ਮਿਊਜ਼ਿਕ ਸਿਸਟਮ ਕਾਰ ਨੂੰ ਲੱਗਿਆ,
ਮਤਲਬ ਕਿ ਐਂ ਖਿੱਚਿਆ ਹੋਇਆ ਕੰਮ ਪੂਰਾ।
ਪੂਰੀ ਕਾਰ ਦਾ ਓਕੇ ਹੈ, ਕਾਰ 'ਚ ਕੋਈ ਉਹ ਖਰਚਾ ਪਾਣੀ ਨਹੀਂ ਹੈਗਾ।
ਇਹ ਚ ਏਅਰ ਬੈਗ ਕਿੰਨੇ ਆਉਂਦੇ ਭਲਾ?
ਇਹਦੇ 'ਚ ਦੋ ਏਅਰ ਬੈਗ ਹੁੰਦੇ ਨੇ।
ਦੋ ਏਅਰ ਬੈਗ ਹੁੰਦੇ ਆ, ਮਤਲਬ ਕਿ ਸੇਫਟੀ ਪੱਖੋਂ ਵੀ, ਮਤਲਬ ਕਿ।
ਤੁਸੀਂ ਬੈਕ ਲਾਈਟਾਂ ਚੈੱਕ ਕਰੋ, ਮੋਡੀਫਾਈ ਹੋਈ ਕਾਰ, ਫਰੰਟ ਲਾਈਟਾਂ, ਬੈਕ ਲਾਈਟਾਂ ਡੀਆਰ ਸਾਰੀ ਲੱਗੀਆਂ ਹੋਈਆਂ।
ਅੱਛਾ, ਉਹ ਜਿਹੜਾ ਅੱਜ ਕੱਲ ਉਹ DRL type ਚੱਲਦਾ ਨਾ ਸਿਸਟਮ।
ਯੈਸ, ਬਸ ਉਹੀ ਚੀਜ਼ ਲੱਗੀ ਹੋਈ ਹੈ।
ਲਓ ਵੀ,
ਅਲੋਏ ਟਾਇਰ ਕਾਰ ਨੂੰ ਲੱਗੇ ਹੋਏ ਐਕਸਟਰਾ, ਵਧੀਆ ਕੰਡੀਸ਼ਨ, ਪਹਿਲੇ ਨਾਂ ਦੀ ਕਾਰ ਹੈ ਯਾਰ।
ਹਾਂ, ਮਤਲਬ ਮੋਡੀਫਾਈਡ ਹੈਗੀ ਆ, ਲੋਡਿੰਗ ਹੋਈ ਹੋਈ ਆ। ਰੇਟ ਕਿੰਨਾ ਦੇਣਾ?
7,85,000 ਰੁਪਏ ਦੀ ਕਾਰ ਦੇ ਦਾਂਗੇ।
785, instant discount.
780। ਪਹਿਲੇ ਹੀ ਮੈਂ ਤੁਹਾਡੇ ਅੱਜ ਵੀਡੀਓ ਤੁਹਾਨੂੰ ਕਿਹਾ ਨਾ ਸੇਲ ਹੈ, ਬਸ ਆਪਾਂ ਖਿੱਚ ਕੇ ਰੇਟ ਦੇ ਰਹੇ ਹਾਂ।
ਹਾਂ ਠੀਕ ਹੈ, ਚਲੋ 780 ਇੱਥੇ ਹੀ ਕਰਾਤਾ ਵਾ ਮੈਂ ਮੌਕੇ ਦੇ ਉੱਤੇ ਤੁਹਾਡਾ। ਤੇ ਬਾਕੀ ਜਦੋਂ ਤੁਸੀਂ ਆਓਗੇ ਇੰਨੀ ਗੱਲ ਕਹਿ ਦਿਓ ਵੀ ਭਰਾਵਾ ਮਾਣ ਤਾਣ ਕਰੋ ਸਾਡਾ, ਹੋ ਜਾਊਗਾ।
ਬਸ ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਲਾਂਗੇ, ਵੈਸੇ ਆਪਾਂ ਕਾਰ ਦੇ ਰੇਟ ਸਾਰੇ ਖਿੱਚ ਕੇ ਦਿੱਤੇ ਨੇ ਇਸ ਵਾਰ।
ਖਿੱਚ ਕੇ ਹੀ ਦਿੱਤੇ ਆ। ਬਾਕੀ ਇਹ ਹੁੰਦਾ ਨਾ, ਥੋੜੀ ਜਿਹੀ ਡਿਮਾਂਡ ਜਿਹੜੀ ਹੁੰਦੀ ਆ ਵੱਧ ਹੁੰਦੀ ਆ, ਜਦੋਂ ਤੁਸੀਂ ਮੌਕੇ ਤੇ ਆਉਂਦੇ ਹੋ ਪਤਾ ਨਹੀਂ ਹੁੰਦਾ ਕਿੱਥੇ ਡੀਲ ਸੈੱਟ ਹੋ ਜਾਵੇ, ਠੀਕ ਹੈ ਨਾ, ਪਤਾ ਨਹੀਂ ਹੁੰਦਾ।
ਕੁਝ ਕਾਰ ਐਵੇਂ ਹੁੰਦੀ ਹੈ ਕਿ ਫਿਰ ਕਸਟਮਰ ਦੀ ਕਾਰ ਹੁੰਦੀ ਹੈ ਕਿ ਕਿਸੇ ਦੇ ਮਾਈਂਡ ਦਾ ਪਤਾ ਨਹੀਂ ਹੁੰਦਾ ਕਿ ਮੌਕੇ ਤੇ ਅਗਲਾ ਕਿੱਥੇ ਕੀ ਚੀਜ਼ ਦੇ ਦੇਵੇ।
ਹਾਂ, ਉਹ ਤਾਂ ਹੈਗਾ ਹੀ ਆ।
ਤੁਸੀਂ ਮੌਕੇ ਤੇ ਆਓ, ਟੋਕਨ ਰੱਖੋ, ਔਨ ਟੇਬਲ ਜੋ ਡੀਲ ਹੈ ਯਾਰ ਉਹ ਔਨ ਟੇਬਲ ਹੀ ਹੈ।
ਠੀਕ ਹੈ,
ਔਨ ਟੇਬਲ ਡੀਲ ਦਾ ਕੋਈ ਯਕੀਨ ਨਹੀਂ ਕਿ ਕਿਹੜੀ ਚੀਜ਼ ਕਿੰਨੇ ਤੇ ਮਿਲ ਜਾਵੇ।
ਸਹੀ ਗੱਲ ਆ। ਇੱਕ ਵਾਰੀ ਆਇਓ ਜਰੂਰ, ਵਿਜ਼ਿਟ ਕਰੋ ਮੇਰਾ ਭਰਾ। ਤੇ ਹੁਣ ਮਤਲਬ ਕਿ ਜਿੱਦਾਂ ਸਾਲ ਦੇ ਚਲੋ ਆਪਾਂ ਸਟਾਕ ਕਲੀਅਰੈਂਸ ਸੇਲ ਤਾਂ ਚਲੋ ਕਹਿਤੀ ਆ, ਹੁਣ ਇੱਕ ਚੀਜ਼ ਇਹ ਦੱਸੋ ਵੀ ਆਫਰ ਕੀ ਦੇਣੀ ਆ ਅੱਜ ਦੀ ਵੀਡੀਓ ਤੇ?
ਬਿਲਕੁਲ ਬਿਲਕੁਲ। ਆਫਰ ਯਾਰ ਅੱਜ ਦੀ ਜਿਹੜੀ ਦੇ ਦਿੰਦੇ ਆ।
ਹਾਂ ਹੂੰ
ਕੋਈ ਵੀ ਕਾਰ ਬਾਜ਼ਾਰ ਵਾਲਾ ਨਾ ਅਗਲਾ ਡਰਾਈਵਿੰਗ ਕੰਪਾਊਂਡ ਕਰਾ ਕੇ ਨਹੀਂ ਦਿੰਦਾ ਦੁਬਾਰਾ।
ਹੂੰ
ਜਦੋਂ ਗਾਹਕ ਸਾਡੇ ਕੋਲ ਕਾਰ ਲਊਗਾ, ਇਹੀ ਆਫਰ ਹੈ, ਕਾਰ ਦੀ ਅਸੈਸਰੀ ਦੇਵਾਂਗੇ, ਮੈਟ ਹੋ ਗਏ, ਪਰਫਿਊਮ ਵਗੈਰਾ ਜੋ ਵੀ ਹੈ, ਲਟਰਮ ਪਟਰਮ ਸਾਰਾ ਕੁਝ ਦੇਵਾਂਗੇ, ਇੰਸ਼ੋਰੈਂਸ ਕਰਾ ਕੇ ਦੇਵਾਂਗੇ ਸਾਰੇ ਸਾਲ ਦੀ ਤੇ ਕੰਪਾਊਂਡ ਡਰਾਈ ਕਲੀਨ ਵੀ ਕਰਾ ਕੇ ਦੇਵਾਂਗੇ।
ਹੂੰ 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 ਕੰਪਾਊਂਡ, ਡਰਾਈ ਕਲੀਨ, ਮੈਟ ਵਗੈਰਾ।
ਪੂਰੀ ਕਾਰ ਸਰਵਿਸ ਸਰਵਿਸ ਸਭ ਕੁਝ ਸਰਵਿਸ ਵੀ ਕਰਾ ਕੇ ਦੇਵਾਂਗੇ।
ਲਓ, ਸਰਵਿਸ ਵੀ ਤੁਹਾਨੂੰ ਫ੍ਰੀ ਮਿਲੂਗੀ ਤੇ ਨਾਲ ਤੁਹਾਨੂੰ ਡਰਾਈ ਕਲੀਨ, ਕੰਪਾਊਂਡ, ਮੈਟ ਮੂਟ ਸਭ ਕੁਝ ਮਿਲੂਗਾ, ਇੰਸ਼ੋਰੈਂਸ ਮਿਲੂਗੀ ਬਿਲਕੁਲ ਫ੍ਰੀ ਜਿਹੜੀ ਗੱਡੀ ਨਹੀਂ ਹੋਊਗੀ।
ਤੇ ਬਾਕੀ ਜਿਹੜੇ ਭਰਾ ਕਾਰ ਲੈਣ ਆਉਂਦੇ ਨੇ, ਉਹਨਾਂ ਨਾਲ ਜਿਹੜੇ ਆਉਂਦੇ ਨੇ, ਉਹਨਾਂ ਸੇ ਸਰਪ੍ਰਾਈਜ਼ ਗਿਫਟ ਤਾਂ ਹੈਗੇ ਹੀ ਨੇ, ਉਹ ਤਾਂ ਆਪਣੀ ਆਫਰ ਵੈਲਿਡ ਹੈਗੀ ਹੈ, ਹੈਗੀ ਹੈ।
ਆਇਓ ਜਰੂਰ, ਮੈਂ ਤਾਂ ਹੀ ਕਹਿੰਦਾ ਹੁੰਦਾ ਵਾ, ਆਇਓ ਜਰੂਰ ਇੱਕ ਵਾਰੀ। ਤੇ ਉਹਦੇ ਬਾਅਦ ਉਹਨਾਂ ਭਰਾਵਾਂ ਲਈ ਜਿਹੜੇ ਭਰਾ ਅਮੇਜ਼ ਮੰਗਦੇ ਸੀ ਓਲਡ, ਪਰ old is gold.
gold.
<laughs> Model
2014 model, ਪਹਿਲੇ ਨਾਂ ਦੀ ਕਾਰ, ਸਾਰੀ ਕਾਰ ਓਰੀਜਨਲ, ਪੀਸ ਚੇਂਜ ਦੀ ਕੀ, ਪੇਂਟ ਦੀ ਵੀ ਗਾਰੰਟੀ, ਬੰਪਰ ਐਕਸੈਪਟ।
ਅੱਛਾ, ਪਹਿਲੇ ਨਾਂ ਦੀ ਹੈ। ਲਓ,
ਉਹ ਤਾਂ ਪਤਾ ਹੀ ਹੈ, ਬੰਪਰ ਤਾਂ ਮਾੜੇ ਮੋਟੇ ਲੱਗਦੇ ਹੀ ਨੇ।
ਅੱਛਾ। ਓ ਯਾਰ, ਗੱਡੀ ਨਾ ਪਤਾ ਕੀ ਗੱਲ ਆ, ਸ਼ਹਿਰ 'ਚ ਚੱਲਣੀ, ਥੋੜਾ ਬਹੁਤਾ ਸਕ੍ਰੈਚ ਸਕਰੂਚ ਆ ਹੀ ਜਾਂਦਾ।
ਸਾਰੀ ਓਰੀਜਨਲ ਜੈਨੂਅਨ ਵਧੀਆ ਕੰਡੀਸ਼ਨ ਦੀ ਕਾਰ ਹੈ, ਸਿਰਫ 70-80 ਹਜ਼ਾਰ ਕਾਰ ਚੱਲੀ ਹੋਈ ਹੈ।
ਅੱਛਾ, ਤੇ ਰੇਟ ਐਨ ਮਤਲਬ ਕਿ ਨਿਆਰਾ
3,85,000 ਰੁਪਏ ਦੀ ਕਾਰ ਦੇ ਦਾਂਗੇ, 85,000 ਰੁਪਏ ਦੀ ਕਾਰ ਦੇ 3,70,000 ਦੀ ਦੇ ਦਾਂਗੇ।
3,85,000, ਇੰਸਟੈਂਟ ਡਿਸਕਾਊਂਟ 3,70,000। ਉਹਦੇ ਬਾਅਦ ਆਹ ਅਮੇਜ਼ ਨਵੀਂ shape 'ਚ।
ਇਹ ਵੀ Amaze 2022 model, automatic petrol variant,
ਆਏ ਹਾਏ ਨਜ਼ਾਰਾ! ਇਹ ਤਾਂ ਨਾ ਇੰਨੀ ਕੁ ਡਿਮਾਂਡ ਆਉਂਦੀ ਨਾ ਇਸ ਚੀਜ਼ ਦੀ।
38,000 ਕਾਰ ਚੱਲੀ ਆ, ਜੈਨੂਅਨ ਗਰੰਟੀ।
ਜੈਨੂਅਨ ਰਿਕਾਰਡ ਦਿਖਾਣਾ ਪੈਣਾ।
ਕਾਰ ਕੰਡੀਸ਼ਨ ਤਾਂ ਦੇਖੋ ਅੰਦਰ।
ਲਓ ਵੀ ਚੈੱਕ ਕਰੋ ਯਾਰ ਅੰਦਰੋਂ ਦੀ, ਮੈਂ ਕਹਿੰਦਾ ਕਿਆ ਹੀ ਬਾਤਾਂ ਹੋਈਆਂ ਪਈਆਂ ਗੱਡੀ ਦੀਆਂ। ਜੇ ਕੰਡੀਸ਼ਨ ਤੇ ਭਰਾਵਾਂ ਦੀ ਡਿਮਾਂਡ ਪੂਰੀ ਕਰਤੀ ਨਾ ਕੰਡੀਸ਼ਨ ਦੀ, ਮੈਂ ਰੇਟ ਦੀ ਵੀ ਡਿਮਾਂਡ ਪੂਰੀ ਕਰਨੀ ਆ, ਮਤਲਬ ਮਜ਼ਾ ਆ ਜਾਵੇ, ਰੇਟ ਇਹੋ ਜਿਹਾ ਦੇਣਾ ਅੱਜ, ਚੈਲੰਜਿੰਗ ਰੇਟ।
7 ਲੱਖ 7,70,000 ਰੁਪਇਆ,
ਨਹੀਂ ਯਾਰ, ਗੱਲ ਨਹੀਂ ਬਣੀ।
7.5 ਲੱਖ ਦੀ ਨੈਟ ਕਾਰ ਦੇ ਦਾਂਗੇ ਬਸ, ਯੈਸ ਜਾਂ ਨੋ।
ਲਓ ਵੀ 7,50,000 ਦੇ ਵਿੱਚ ਤੁਹਾਨੂੰ ਅਮੇਜ਼ ਮਿਲ ਜਾਣੀ, ਸੈਡਾਨ, ਪੈਟਰੋਲ, ਆਟੋਮੈਟਿਕ, 38,000 ਚੱਲੀ, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ, ਇੰਸ਼ੋਰੈਂਸ ਫੁੱਲ,
ਲਓ ਇੰਸ਼ੋਰੈਂਸ ਫੁੱਲ। ਤੇ ਨਾਲੇ ਜਿਹੜਾ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਲਾਈਕ, ਕਮੈਂਟ, ਉਹਨੂੰ ਆਪਾਂ dry clean, compound
mat, service, ਨਾਲ ਦੀਆਂ ਸਰਪ੍ਰਾਈਜ਼ ਗਿਫਟਸ।
ਐਨ ਟਿਚ ਕਰਾ ਕੇ ਦੇਵਾਂਗੇ। ਸਰਪ੍ਰਾਈਜ਼ ਗਿਫਟ ਵੀ ਮਿਲਣਗੇ। ਜਿਹੜੇ ਭਰਾ ਆਪਣੇ ਫੈਮਿਲੀ ਨੂੰ ਨਾਲ ਲੈ ਕੇ ਆਣਗੇ, ਉਹਨਾਂ ਨੂੰ ਵਧੀਆ ਰਿਗਾਰਡ ਕਰਾ ਕੇ ਤੋਰਾਂਗੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਤੇ ਐਂਡ ਤੱਕ ਹਲੇ ਬਣੇ ਰਹੋ। ਹਲੇ ਕਾਰਾਂ ਤੁਹਾਨੂੰ ਬਹੁਤ ਦਿਖਾਣੀਆਂ ਵਾ, ਹਲੇ ਤਾਂ i20 ਤੁਹਾਨੂੰ ਦਿਖਾਣੀਆਂ ਨਜ਼ਾਰੇ ਵਾਲੇ ਰੇਟਾਂ ਦੇ ਉੱਤੇ, ਤੇ ਗਾਹਾਂ ਗਾਹਾਂ ਹਲੇ ਹੋਰ ਕਾਰਾਂ ਬਹੁਤ ਨੇ। ਪਹਿਲਾਂ ਹੋਂਡਾ ਸਿਟੀ ਦੇਖੋ, ਮਾਡਲ ਇਹਦਾ।
Honda City 2014 model, ਪੇਡ ਕਾਰ ਨੂੰ ਨੰਬਰ ਲੱਗਿਆ ਹੋਇਆ, ਇੰਸ਼ੋਰੈਂਸ ਕਾਰ ਦੀ ਹੈਗੀ ਹੈ, 70-80 ਹਜ਼ਾਰ ਇਹ ਵੀ ਕਾਰ ਚੱਲੀ ਹੋਈ ਹੈ, ਮੈਨੂਅਲ ਟਰਾਂਸਮਿਸ਼ਨ ਚ ਹੈ, ਨਵੇਂ ਵਰਗੀ ਕਾਰ ਆ, ਚਿੱਟੇ ਰੰਗ ਚ ਹੈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੋ ਗਿਆ।
ਲੋਕਾਂ ਦਾ ਰੇਟ 5 ਲੱਖ ਰੁਪਇਆ, ਆਪਣਾ ਰੇਟ 4,70,000 ਰੁਪਏ ਦੀ।
4,70,000। ਪੈਟਰੋਲ ਆ, ਡੀਜ਼ਲ ਆ?
Diesel, diesel.
Diesel ਆ ਗਈ। ਡੀਜ਼ਲ ਵੇਰੀਐਂਟ ਦੇ ਵਿੱਚ ਹੋਂਡਾ ਸਿਟੀ ਆ ਗਈ, ਐਨ ਨਜ਼ਾਰੇ ਵਾਲਾ ਰੇਟ ਆ, ਲੋਨ ਵਧੀਆ ਹੋ ਜਾਊਗਾ। ਉਹਦੇ ਬਾਅਦ ਵਰਨਾ
Verna top variant ਚ ਹੈ, 2015 model, top variant, ਪੁਸ਼ ਬਟਨ ਸਟਾਰਟ ਹੈ, ਡੀਜ਼ਲ।
ਟੌਪ ਹੈ। ਠੀਕ ਹੋ ਗਿਆ। ਠੀਕ ਹੈ।
ਮੈਨੂਅਲ ਟਰਾਂਸਮਿਸ਼ਨ ਹੈ।
ਠੀਕ ਹੈ।
ਇਹ ਵੀ 70,000 ਕਾਰ ਚੱਲੀ ਹੋਈ ਹੈ, ਜੈਨੂਅਨ।
ਠੀਕ ਹੈ।
ਸੀਟ ਕਵਰ ਨਵੇਂ ਨੇ। ਕੰਪਨੀ ਵਾਲੇ ਅਲੋਏ ਟਾਇਰ ਨੇ, ਸਭ ਕੁਝ ਹੈ, ਸਟੀਅਰਿੰਗ ਕੰਟਰੋਲ ਸਾਰਾ ਕੁਝ ਹੈ ਕਾਰ ਚ ਆਂਦਾ ਹੋਇਆ।
ਪੁਸ਼ ਬਟਨ ਸਟਾਰਟ ਆ ਗਈ ਨਾਲੇ।
Push button start, top variant ਤੁਹਾਨੂੰ ਕਹਿ ਤਾ।
ਰੇਟ ਕਿੰਨਾ ਦੇਣਾ ਉਹਦਾ?
5.5 ਦੇ ਦਈਏ।
ਜ਼ਿਆਦਾ।
5,30,000 ਰੁਪਏ ਦੀ ਕਾਰ ਯੈਸ ਨੋ ਦੇ ਦਾਂਗੇ। ਟੌਪ ਵੇਰੀਐਂਟ ਹੈ, 6 ਏਅਰ ਬੈਗ ਵਾਲੀ।
5,30,000। ਉਹਦੇ ਬਾਅਦ ਸਿਆਜ਼।
ਸਿਆਜ਼ 2016 model, second owner, ZDI plus hybrid ਵਾਲੀ ਆ ਗਈ।
ਡੀਜ਼ਲ ਆ ਗਈ।
ਡੀਜ਼ਲ।
ਠੀਕ ਹੈ।
ਮੈਨੂਅਲ ਟਰਾਂਸਮਿਸ਼ਨ ਚ ਹੈ।
ਠੀਕ ਹੈ।
ਟੱਚ ਪਲੇਅਰ ਇਹਨੂੰ ਵੀ ਲੱਗਿਆ ਹੋਇਆ। ਕਾਰ ਦੇ ਅਲੋਏ ਤੁਹਾਡੇ ਸਾਹਮਣੇ ਨੇ। ਲੱਖ ਰੁਪਏ ਦੇ ਖਾਲੀ ਕਾਰ ਨੂੰ ਅਲੋਏ ਲੱਗੇ ਨੇ। ਹਾਈਬ੍ਰਿਡ ਵਾਲਾ ਵੇਰੀਐਂਟ ਤੁਹਾਨੂੰ ਪਤਾ ਹੀ ਹੈ।
ਬਿਲਕੁਲ ਬਿਲਕੁਲ।
ਐਵਰੇਜ ਇਹਦੀ ਦੱਸਣ ਦੀ ਹੁਣ ਲੋੜ ਨਹੀਂ।
ਬਿਲਕੁਲ ਸਹੀ ਗੱਲ ਹੈ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਅਪਲਿਫਟ ਹੋਈ ਹੋਈ ਨਿਊ ਸ਼ੇਪ 'ਚ, ਸਭ ਤੋਂ ਵੱਡਾ ਬੈਨੀਫਿਟ ਹੈ ਇਹਦਾ।
ਅੱਛਾ, ਫੇਸ ਲਿਫਟ ਹੈ।
ਫੇਸ ਲਿਫਟ ਹੈ।
ਲਓ ਵੀ ਮਿੱਤਰ ਪਿਆਰਿਓ, ਚੈੱਕ ਕਰੋ ਯਾਰ ਇਹਦਾ ਰੇਟ।
ਵਧੀਆ। ਇਹਦਾ ਆਪਾਂ ਛੋਟਾ ਜਿਹਾ ਰੇਟ ਦੇ ਦਿੰਨੇ ਆ 5,70,000 ਰੁਪਏ ਦੀ।
5,70,000।
ਬਸ ਉਹੀ ਐਸਐਸ ਕਾਰ ਦੇ ਪੇਜ ਨੂੰ ਫੋਲੋ ਤੇ ਕੇਵੀ ਨੂੰ 5.5 ਲੱਖ ਦੀ ਐਸ ਨੂੰ ਵੀ ਕਾਰ ਦੇ ਦਾਂਗੇ।
5, 5.5 ਲੱਖ ਦੀ ਤੇ ਲੋਨ 5 ਲੱਖ ਦਾ ਕਰਾ ਦੂੰ?
5 ਲੱਖ ਲੋਨ ਕਰਾ।
ਚਲੋ, 5 ਲੱਖ ਦਾ ਲੋਨ ਹੋ ਜਾਊਗਾ। ਬਾਕੀ ਤੁਹਾਡੇ ਕਾਗਜ਼ ਪੱਤਰ ਬੋਲਣੇ ਮੇਰਾ ਭਰਾ, ਉਸ ਚੀਜ਼ ਦਾ ਧਿਆਨ ਰੱਖਿਓ। ਤੇ ਉਹਦੇ ਬਾਅਦ ਹੁਣ i20 ਦਿਖਾਣੇ ਆ, ਠੀਕ ਹੈ?
ਜ਼ਰੂਰ।
ਤੇ ਪਹਿਲੀ i20 ਦਿਖਾਓ।
2014 ਮਾਡਲ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ।
ਫੁੱਲ ਬੀਮਾ ਕਾਰ ਦਾ ਪਿਆ। ਇਹ ਵੀ 70 80 ਆ ਸਿਰਫ ਕਾਰ ਚੱਲੀ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਮੈਗਨਾ ਇਹਦਾ ਵੇਰੀਐਂਟ ਹੈ, ਡੀਜ਼ਲ ਚ ਹੈ।
ਠੀਕ ਹੋ ਗਿਆ।
ਅਲੋਏ ਟਾਇਰ ਕਾਰ ਨੂੰ ਲੱਗੇ ਨੇ। ਛੋਟੇ ਜਿਹੇ ਕਾਰ ਤੇ ਰੇਟ ਦੇ ਦਾਂਗੇ, 3.25 ਲੱਖ ਦੀ ਕਾਰ ਦੇ ਦਾਂਗੇ ਬਸ।
3,25,000 ਦੇ ਵਿੱਚ i20। ਬਾਕੀ ਅਲਾਏ ਸ਼ਲਾਏ ਲੱਗੇ ਹੋਏ ਆ ਤੇ ਵਧੀਆ ਕੰਡੀਸ਼ਨ ਦੀ ਕਾਰ। ਉਹਦੇ ਬਾਅਦ ਆਹ ਵਾਲੀ।
ਇਹ i20 2014/15। ਮੈਨੂਫੈਕਚਰਿੰਗ ਇਹਦੀ 14 ਦੀ ਹੈ, ਨਿਕਲੀ ਇਹ 15 ਦੀ ਹੈ।
ਠੀਕ ਹੈ।
ਆਸਤਾ ਹੈ, push button start, top variant ਚ ਹੈ।
ਠੀਕ ਹੈ।
ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ।
ਬਿਲਕੁਲ, ਨੰਬਰ ਵੀ ਵਧੀਆ 48 48।
ਪੇਡ ਨੰਬਰ ਹੈ। ਇਹ ਵੀ ਆਪਾਂ ਕਾਰ ਛੋਟੇ ਪ੍ਰਾਈਸ ਤੇ ਦੇ ਦਾਂਗੇ 4,95,000 ਰੁਪਏ ਦੀ, ਬਸ ਯੈਸ ਜਾਂ ਨੋ ਕਾਰ ਦਵਾਂਗੇ।
ਯੈਸ ਜਾਂ ਨੋ, 4,95,000। ਤੇ ਆਹ ਵਾਲੀ?
ਇਹ i20 2015 model, ਇਹ ਵੀ ਲੋਕਲ ਲੁਧਿਆਣਾ ਦਾ ਨੰਬਰ।
ਇਹ ਸਪੋਰਟਸ ਆ ਗਈ।
ਇਹ ਸਪੋਰਟਸ ਵੇਰੀਐਂਟ ਚ ਹੈ। ਇਹ ਵੀ ਪਰ ਪੁਸ਼ ਬਟਨ ਸਟਾਰਟ ਹੈ। ਟੌਪ ਵੇਰੀਐਂਟ ਚ ਹੈ, ਪੁਸ਼ ਬਟਨ ਸਟਾਰਟ। ਪਹਿਲੇ ਨਾਂ ਦੀ ਕਾਰ ਹੈ।
ਠੀਕ ਹੋ ਗਿਆ।
ਇਹ ਵੀ ਆਪਾਂ ਛੋਟੇ ਪ੍ਰਾਈਸ ਤੇ ਕਾਰ ਦੇ ਦਾਂਗੇ। 5.5 ਦੀ ਡਿਮਾਂਡ ਕਰਦੇ ਹਾਂ, ਬਸ ਤੁਹਾਡੇ ਕੇਵੀ ਦੇ ਪੇਜ ਨਾਲ ਯੈਸ ਜਾਂ ਨੋ ਕਾਰ ਦੇ ਦਾਂਗੇ 5,40,000 ਰੁਪਏ ਦੀ।
5,40,000 ਰੁਪਏ ਦੀ ਇਹ ਵੀ ਤੁਹਾਨੂੰ ਬਣ ਜਾਣੀ ਆ। ਤੇ ਉਹਦੇ ਬਾਅਦ ਆਲੀ ਦਿਖਾ ਦਿਓ। ਇਹ ਆ ਗਈ ਆਪਣੇ ਤੋਂ ਫੇਰ ਆਸਤਾ।
ਇਹ ਆਸਤਾ। ਇਹ ਵੀ ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ।
2018 ਮਾਡਲ।
ਠੀਕ ਹੋ ਗਿਆ।
ਇਹ ਬਹੁਤ ਘੱਟ ਚੱਲੀ ਕਾਰ ਹੈ, ਅਲੋਏ ਟਾਇਰ ਤੁਹਾਡੇ ਸਾਹਮਣੇ ਨੇ। ਵਧੀਆ ਕੰਡੀਸ਼ਨ ਦੀ ਕਾਰ ਹੈ। ਇਹ ਵੀ ਲੋਕਾਂ ਵਾਲਾ ਨਹੀਂ, 7 ਨਹੀਂ, 6.5 ਨਹੀਂ, 6.25 ਚੈਲੰਜਿੰਗ ਰੇਟ ਆ 18 ਮਾਡਲ ਦਾ।
ਲਓ ਵੀ।
ਹੋਰ ਮੌਕੇ ਤੇ ਸਕਰੀਨਸ਼ਾਟ ਦਿਖਾ ਦਿਓ, ਐਸਐਸ ਕਾਰ ਲੁਧਿਆਣਾ ਨੂੰ ਫੋਲੋ ਕੀਤਾ ਹੋਵੇ ਤੁਹਾਡੇ ਕੇਵੀ ਦਾ, ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ।
ਹਾਂ ਹਾਂ, ਲਓ ਵੀ, ਮੌਕੇ ਤੇ ਹੋਰ ਹੋ ਜਾਊਗਾ। ਮਾਡਲ ਤੇ ਰੇਟ ਜ਼ਰੂਰ ਸੁਣਿਓ ਮੇਰਾ ਭਰਾ। ਤੇ ਹੋਪ ਕਰਦੇ ਆ ਜਿੰਨੀਆਂ ਤੁਹਾਨੂੰ ਅੱਜ ਕਾਰਾਂ ਦਿਖਾਈਆਂ, ਆਜੋ ਇੱਕ ਵਾਰੀ ਫੇਰ ਸਟਾਕ ਤੇ ਨਿਗਾਹ ਕਰਾ ਦਿੰਨੇ ਕਿਹੜਾ ਕਿਹੜਾ ਸੀਗਾ। ਇੱਕ ਵਾਰੀ ਮੈਂ ਕਹੂੰਗਾ ਕੈਮਰਾ ਘੁਮਾ ਦਿਓ, ਸਟਾਕ ਅੱਜ ਵਾਧੂ ਸੀਗਾ। i20 ਤੁਹਾਨੂੰ ਚਾਰ ਚਾਰ ਦਿਖਾਤੀਆਂ, ਉਧਰ ਕੈਮਰਾ ਘੁਮਾ ਦਿਓ। ਇੱਧਰ ਦੇਖ ਲਓ, ਸਿਆਜ਼ ਸੀਗੀਆਂ, ਵਰਨਾ ਸੀ, ਹੋਂਡਾ ਸਿਟੀ, ਅਮੇਜ਼ ਆ ਗਈਆਂ ਦੋ, ਆ ਡਸਟਰ ਆ ਗਈ, ਇੱਧਰ ਐਸਪ੍ਰੈਸੋ, ਅਲਟੋ ਆ, ਰਿਟਜ਼ ਆ ਗਈ, ਡੀਆਰ ਆ ਗਈ, ਥਾਰ ਆ ਗਈ, ਬਲੈਰੋ ਆ ਗਈ, ਅੰਦਰ ਖੜੀਆਂ ਸੀਗੀਆਂ XUV ਤੇ ਬਾਕੀ ਬਰੀਜ਼ਾ 3 3 4 4 5 5 ਵੀ ਹੈਗੀਆਂ।
ਕਰੇਟਾ, ਵੈਗਨਾਰ, ਬਰੇਜ਼ਾ, ਆਪਣੇ ਕੋਲ ਸਾਰੇ ਮਾਡਲ ਨੇ 16, 17, 18, ਆਟੋ ਮੈਨੂਅਲ ਦੋਨਾਂ ਚ।
ਸਾਰੀਆਂ ਚੀਜ਼ਾਂ, ਹਾਂ ਸਾਰੀਆਂ
19 ਨਿਊ ਸ਼ੇਪ ਚ ਮਿਲ ਜੂਗੀ, 22 ਮਾਡਲ ਬਰੇਜ਼ਾ ਵੀ ਅਵੇਲੇਬਲ ਹੈ।
ਬਿਲਕੁਲ, ਤੇ ਨਿਊ ਸ਼ੇਪ ਦੇ ਵਿੱਚ ਵੀ ਮਿਲ ਜੂਗੀ। ਮੈਂ ਕਹੂੰਗਾ ਇੱਧਰ ਆ ਜਾਓ। ਤੇ ਹੋਪ ਕਰਦੇ ਆ ਜਿੰਨੀਆਂ ਕਾਰਾਂ ਦਿਖਾਈਆਂ ਤੁਹਾਨੂੰ ਐਨ ਘੈਂਟ ਲੱਗੀਆਂ ਹੋਣਗੀਆਂ, ਘੈਂਟ ਰੇਟ ਹੋਣਗੇ ਸਾਰੀਆਂ ਦੇ, ਤੇ ਗੱਲਬਾਤ ਸਾਡੀ ਤੁਹਾਨੂੰ ਵਧੀਆ ਲੱਗੀ ਹੋਊਗੀ। ਟਰਾਂਸਪੇਰੈਂਟ ਡੀਲ ਰਹੂਗੀ ਮੇਰਾ ਭਰਾ, ਕੋਈ ਇਹਦੇ 'ਚ ਓਹਲੇ ਵਾਲਾ ਕੰਮ ਨਹੀਂ ਹੋਊਗਾ। ਜਿਹੜੇ ਭਰਾ ਨੂੰ ਕਾਰ ਚਾਹੀਦੀ ਹੋਈ, ਆਪਣਾ ਮਕੈਨਿਕ ਚਾਹੇ ਨਾਲ ਲੈ ਕੇ ਆਇਓ, ਚੈੱਕ ਕਰਾ ਕੇ ਫੇਰ ਲੈ ਕੇ ਜਾਇਓ। ਸਾਡੀ ਕਈ ਗੱਲ ਤੇ ਵਿਸ਼ਵਾਸ ਨਾ ਕਰਿਓ, ਠੀਕ ਹੈ ਜੀ। ਸਿੰਪਲ ਜਿਹੀ ਗੱਲ ਆ, ਕਲੀਅਰ ਕੱਟ ਗੱਲ ਕੀਤੀ ਹੋਵੇ ਨਾ ਵੀਰੇ, ਵਧੀਆ ਰਹਿੰਦੀ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ, ਸਾਡੀ ਵੀ ਤਸੱਲੀ ਆਪਣੀ ਕਾਰ ਦੀ ਕਰੋ, ਫਿਰ ਸਾਡੇ ਕੋਲ ਕਾਰ ਲਓ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜੇ ਆਨਲਾਈਨ ਤੁਸੀਂ ਕਾਰ ਬੁੱਕ ਕਰਾਉਂਦੇ ਹੋ, ਕੋਈ ਟੋਕਨ ਪਾਉਂਦੇ ਹੋ, ਤਾਂ ਸਾਡੇ ਦਿੱਤੇ ਗਏ ਨੰਬਰਾਂ ਤੇ ਪੂਰਾ ਕਰੈਕਟ ਚੈੱਕ ਕਰਕੇ ਫਿਰ ਹੀ ਪਾਓ, ਕਿਉਂਕਿ ਅੱਜ ਕੱਲ ਫਰਾਡ ਸਾਰਿਆਂ ਨੂੰ ਪਤਾ ਹੀ ਆ।
ਬਿਲਕੁਲ, ਹਾਂ ਹਾਂ ਹਾਂ, ਬਿਲਕੁਲ। ਫਰਾਡ ਕੰਮ ਬਹੁਤ ਚੱਲਦਾ ਅੱਜ ਕੱਲ। ਜਿਹੜੇ ਮੈਂ ਨੰਬਰ ਸਕਰੀਨ ਤੇ ਪਾਏ ਆ, ਜੇ ਤੁਸੀਂ ਉਹਨਾਂ ਤੇ ਵੀਡੀਓ ਕਾਲ ਕਰਨੀ ਵੀ ਆ, ਮੈਂ ਤਾਂ ਪ੍ਰੈਫਰ ਇਹੀ ਕਰਦਾ ਹੁੰਦਾ, ਮੈਂ ਆਨਲਾਈਨ ਟੋਕਨ 'ਚ ਵਿਸ਼ਵਾਸ ਕਰਦਾ ਹੀ ਨਹੀਂ। ਮੈਂ ਤਾਂ ਇਹ ਕਹਿੰਦਾ ਹੁੰਦਾ ਇੱਥੇ ਆਓ
ਬੇਸਿਕਲੀ ਆਉਂਗੇ ਤਾਂ ਤੁਹਾਡਾ ਵੀ ਬੈਨੀਫਿਟ ਹੈ, ਚੀਜ਼ ਦੇਖ ਕੇ ਪਰਖ ਕੇ ਫਿਰ ਆਪਣੇ ਟੋਕਨ ਦਿਓ।
ਫੇਰ ਲੈ ਕੇ ਜਾਓ, ਠੀਕ ਆ ਵੀਰੇ। ਇੱਕ ਵਾਰੀ ਆਇਓ ਜਰੂਰ ਮੇਰਾ ਭਰਾ, ਦਵਾ ਦਵ ਆ ਜਿਓ, ਬਸ ਇੰਨਾ ਕੁ ਹੁੰਦਾ ਵਾ। ਆਨਲਾਈਨ ਟੋਕਨ ਤੁਸੀਂ ਤਾਂ ਹੀ ਪਾਉਂਦੇ ਹੋ ਵੀ ਕਾਰ ਨਿਕਲ ਨਾ ਜਾਵੇ।
ਬਸ ਇਹ ਉਹਨਾਂ ਭਰਾਵਾਂ ਵਾਸਤੇ ਜਿਹਨਾਂ ਕੋਈ ਦੂਰ ਬੈਠੇ ਨੇ, ਮਜਬੂਰੀ ਹੈ, ਜੇ ਟਰਸਟ ਕਰਦੇ ਨੇ, ਬਸ ਉਹਨਾਂ ਵਾਸਤੇ ਆ।
ਹਾਂ ਹਾਂ, ਬਾਕੀ ਤੁਸੀਂ ਇੱਥੇ ਪਹੁੰਚੋ ਤੇ ਜਦੋਂ ਵੀਡੀਓ ਕਾਲ ਕਰੋਗੇ, ਇਹਨਾਂ ਦਾ ਚਿਹਰਾ ਤੇ ਜਾਂ ਉਹ ਆਪਣੇ ਸ਼ਾਲੂ ਭਾਜੀ ਹੈਗੇ ਆ ਹਨਾ, ਤੇ ਉਹਨਾਂ ਦਾ ਚਿਹਰਾ ਦੇਖ ਕੇ ਫੇਰ ਹੀ ਤੁਸੀਂ ਟੋਕਨ ਮਨੀ ਪਾਣੀ।
ਬਾਕੀ ਤੁਸੀਂ ਆਉਂਗੇ ਤਾਂ ਬਹੁਤ ਵਧੀਆ ਗੱਲ ਆ। ਚਲੋ ਭਾਜੀ।
ਵੈਸੇ ਤਾਂ ਸ਼ੈਰੀ ਵੀਰ ਆਪਣੇ ਨਾਲ ਵੀਡੀਓ 'ਚ ਆ, ਇਹਨਾਂ ਦਾ ਚਿਹਰਾ ਦੇਖ ਕੇ ਤੁਸੀਂ ਟੋਕਨ ਮਨੀ ਪਾਣੀ ਹੈ, ਠੀਕ ਹੈ ਜੀ। ਤੇ ਹੋਪ ਕਰਦੇ ਹਾਂ ਜਿੰਨੀਆਂ ਕਾਰਾਂ ਦਿਖਾਈਆਂ, ਗੱਲਬਾਤ ਕੀਤੀ, ਸਾਰਾ ਵਧੀਆ ਲੱਗਿਆ ਹੋਊਗਾ ਤੁਹਾਨੂੰ। ਚੈਨਲ ਨੂੰ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਕਿਉਂਕਿ ਜੇ ਸਬਸਕ੍ਰਾਈਬ ਕਰਕੇ ਰੱਖੋਗੇ ਨਾ ਤਾਂ ਤੁਹਾਡੇ ਬਹੁਤ ਫਾਇਦੇ ਹੋਣ ਵਾਲੇ ਆ। ਕਾਰ ਤਾਂ ਹਰੇਕ ਬੰਦੇ ਨੇ ਲੈਣੀ ਆ। ਵੱਧ ਤੋਂ ਵੱਧ ਹੁਣ ਤੁਸੀਂ ਕਮੈਂਟ ਕਰਨੇ ਆ ਸੋਹਣੇ ਤੋਂ ਸੋਹਣੇ, ਤੇ ਸਕਰੀਨ ਤੇ ਜਿਹੜੇ ਮੈਂ ਨੰਬਰ ਪਾਏ ਹੋਏ ਆ ਇਹਨਾਂ ਤੇ ਸੰਪਰਕ ਜ਼ਰੂਰ ਕਰ ਲਿਓ ਮੇਰੇ ਜਿਹੜੇ ਵੀ ਭਰਾ ਨੂੰ ਕੋਈ ਕਾਰ ਚਾਹੀਦੀ ਹੋਈ। ਤੇ ਬਾਕੀ ਹੋਪ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।